ਕਰਨਗੇ।
ਅੱਛਾ, ਦਸ ਦਿਨ ਦਾ ਮੰਗਿਆ ਸੀ?
ਦਸ ਦਿਨ ਦਾ ਮੰਗਿਆ ਸੀ, ਤਿੰਨ ਦਿਨ ਦਾ ਜੱਜ ਸਾਹਿਬ ਨੇ ਅਲਾਉ ਕੀਤਾ।
ਕੀ ਕੀ ਸਰ ਐਵੀਡੈਂਸ ਪੇਸ਼ ਕੀਤੇ ਗਏ ਨੇ ਅਦਾਲਤ 'ਚ ਹੋਰ?
ਕੋਈ ਵੀ ਉਹਨਾਂ ਕੋਲ ਐਵੀਡੈਂਸ ਨਹੀਂ ਹੈਗਾ, ਬਸ ਉਹੀ ਕਹੀ ਜਾਂਦੇ ਆ ਜੀ ਇਕੱਤੀ ਕੇਸ ਇਹਨਾਂ ਦੇ ਉੱਤੇ ਪਏ ਨੇ, ਜਿੰਨੇ ਜਿਹੜੇ ਸਾਰੇ ਅਕਵਿਟਲ ਹੋਏ ਨੇ, ਉਹਨਾਂ ਦੇ ਵਿੱਚ ਇੱਕ ਵੀ ਕੇਸ ਪੈਂਡਿੰਗ ਨਹੀਂ ਹੈ। ਜਿਹੜੀ ਗਲਤ ਬਿਆਨਬਾਜ਼ੀ, ਜਿਹੜੇ ਕਾਨੂੰਨ ਦੇ ਰਾਖੇ ਨੇ, ਉਹ ਗਲਤ ਬਿਆਨਬਾਜ਼ੀ ਕੋਰਟ ਦੇ ਵਿੱਚ ਕਰ ਰਹੇ ਨੇ ਤੇ ਜੋ ਲਾ ਐਂਡ ਆਰਡਰ ਨੂੰ ਜਿਨ੍ਹਾਂ ਨੇ ਮੇਨਟੇਨ ਰੱਖਣਾ ਵਾ, ਉਹਨਾਂ ਦੇ ਬਿਆਨ ਆ ਰਹੇ ਨੇ ਕਿ ਇਹਨਾਂ ਦੇ ਉੱਤੇ ਜੀ ਇਕੱਤੀ ਕੇਸ ਪੈਂਡਿੰਗ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵੀ ਕੇਸ ਇਹਨਾਂ ਦੇ ਉੱਤੇ ਪੈਂਡਿੰਗ ਨਹੀਂ ਹੈਗਾ, ਸਾਰਿਆਂ ਚੋਂ ਅਕਵਿਟਲ ਹੋਈ ਹੈ। ਜਿਹੜੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਝੂਠੇ ਕੇਸ ਪਾਏ ਸੀ, ਉਹ ਸਾਰਿਆਂ ਚੋਂ ਬਰੀ ਹੋ ਚੁੱਕੇ ਨੇ। ਇਸ ਟਾਈਮ ਇਹਨਾਂ ਦੇ ਉੱਤੇ ਇੱਕ ਵੀ ਕੇਸ ਪੈਂਡਿੰਗ ਨਹੀਂ। ਇਹਨਾਂ ਦੀ ਬਾਰ-ਬਾਰ ਇਹੋ ਹੀ ਪਲੀ ਹੁੰਦੀ ਆ ਕੋਰਟ ਦੇ ਵਿੱਚ ਵੀ, ਜਾਂ ਇਹਨਾਂ ਦੇ ਜਿੰਨੇ ਵੀ ਉੱਚ ਅਫਸਰ ਨੇ ਜਿਹੜੇ ਉਹ ਬਾਹਰ ਕਹਿ ਰਹੇ ਆ ਜੀ ਇਹਨਾਂ ਦੇ ਉੱਤੇ ਇੰਨੇ ਕੇਸ ਨੇ, ਉਹ ਨੇ, ਇਹ ਆ, ਕੋਈ ਵੀ ਇਹਨਾਂ ਦੇ ਉੱਤੇ ਕੇਸ ਜਿਹੜਾ ਉਹ ਪੈਂਡਿੰਗ ਨਹੀਂ ਹੈਗਾ ਇਸ ਟਾਈਮ। ਤੇ ਜੱਜ ਸਾਹਿਬ ਕੋਲ ਇਹਨਾਂ ਨੇ ਦਸ ਦਿਨ ਦਾ ਰਿਮਾਂਡ ਮੰਗਿਆ ਸੀ, ਤਿੰਨ ਦਿਨ ਦਾ ਇਹਨਾਂ ਨੂੰ ਅਲਾਓ ਹੋਇਆ, ਗਿਆਰਾਂ ਤਰੀਕ ਨੂੰ ਦੁਬਾਰਾ ਪੇਸ਼ ਕਰਨਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ?
ਅੱਜ ਭਾਈ ਨਰਾਇਣ ਸਿੰਘ ਚੌੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ, ਜਿੱਥੇ ਪੁਲਿਸ ਨੇ ਦਸ ਦਿਨ ਦਾ ਰਿਮਾਂਡ ਮੰਗਿਆ ਸੀ ਤੇ ਜਿਹੜੇ 'ਚ ਉਹਨਾਂ ਨੇ ਇਹ ਲਿਖਿਆ ਸੀਗਾ ਵੀ ਲਖਮੀ ਲਖੀਮਪੁਰ ਖੀਰੀ ਦੇ ਵਿੱਚ ਕੋਈ ਡਿਸਕਲੋਜ਼ਰ ਨਰਾਇਣ ਸਿੰਘ ਨੇ ਕੀਤੀ ਆ ਕੱਲ ਰਾਤ ਵੀ ਉੱਥੇ ਕੋਈ ਹਥਿਆਰ ਮੈਂ ਲੁਕੋਏ ਆ, ਉਹ ਰਿਕਵਰ ਕਰਾਉਣੇ ਆ, ਇਸ ਕਰਕੇ ਸਾਨੂੰ ਦਸ ਦਿਨ ਦਾ ਰਿਮਾਂਡ ਮੰਗੋ ਮ- ਮੰਗਿਆ ਉਹਨਾਂ ਨੇ।
ਹੂੰ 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 ਹੂੰ
ਤੇ ਜਿਹੜੀ ਨਾਲ ਉਹਨਾਂ ਨੇ ਜਿਹੜੀ ਬੇਸ ਸੀ ਗੱਲ ਕੀਤੀ ਵੀ ਹਾਰਡਕੋਰ ਕ੍ਰਿਮੀਨਲ ਆ ਜੀ, ਹੈਬਚੁਅਲ ਅਫੈਂਡਰ ਆ, ਇਹਦੇ ਤੇ ਇਕੱਤੀ ਕੇਸ ਰਹੇ ਆ, ਜਦ ਕਿ ਡਿਫੈਂਸ ਵੱਲੋਂ ਦੱਸਿਆ ਗਿਆ ਵੀ ਨਰਾਇਣ ਸਿੰਘ ਚੌੜਾ ਇੱਕ ਪੜ੍ਹਿਆ ਲਿਖਿਆ ਡਬਲ ਐਮ ਏ ਵਿਅਕਤੀ ਆ, ਇਹਦੇ ਤੇ ਜਿੰਨੇ ਵੀ ਕੇਸ ਅੱਜ ਤੱਕ ਪਏ ਆ ਉਹ ਸਾਰੇ ਬਰੀ ਹੋ ਚੁੱਕੇ ਆ ਤੇ ਉਹ ਸਾਰੇ ਬਰੀ ਹੋ ਚੁੱਕੇ ਆ।
ਹੂੰ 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 ਹੂੰ
ਤੇ ਜਿਹੜੀ ਡਿਸਕਲੋਜ਼ਰ ਵੀ ਆ ਉਹ ਵੀ ਇੱਕ ਵੇਗ ਪੁਲਿਸ ਨੇ ਆਪ ਹੀ ਲਿਖੀ ਆ, ਕਿਉਂਕਿ ਲ- ਅਹ ਨਰਾਇਣ ਸਿੰਘ ਕਦੋਂ ਗਏ ਯੂਪੀ ਦੇ ਵਿੱਚ ਇਹ ਇਹ ਕਿਤੇ ਨਹੀਂ ਉਹਨਾਂ ਨੇ ਲਿਖਿਆ। ਤੇ ਉਹਨਾਂ ਦੇ ਫਿਰ
ਘਰ ਦੀ ਵੀ ਚੈਕਿੰਗ ਕੀਤੀ ਗਈ ਹੈ ਜੀ?
ਘਰ ਦੀ ਵੀ ਚੈਕਿੰਗ ਕੀਤੀ ਗਈ ਸੀ, ਉਹ ਤਾਂ ਉਸ ਦਿਨ ਹੀ ਕੀਤੀ ਗਈ ਸੀਗੀ, ਉੱਥੋਂ ਸਾਰਾ ਸਮਾਨ ਲਿਆ, ਉਹ ਸਾਰੇ ਲੈਪਟਾਪ, ਡਿਜੀਟਲ ਮੈਟਰ ਤੇ ਜੋ ਵੀ ਕਿਤਾਬਾਂ ਵਗੈਰਾ ਜਿਹੜੀਆਂ ਲਈਆਂ ਸੀ।
ਹੂੰ ਹੂੰ ਤੇ ਘਰ ਤੋਂ ਕੀ ਕੁਝ ਲੈਂਦਾ ਜੀ ਇਹਨਾਂ ਨੇ? ਹੂੰ ਹੂੰ
ਸੋ ਉਹਨਾਂ ਨੇ ਕਿਹਾ ਵੀ ਵੈਪਨ ਆਲਰੇਡੀ ਰਿਕਵਰ ਹੋ ਚੁੱਕਿਆ ਤੇ ਉਹਦੇ 'ਚ ਨੌਂ ਐਮ ਐਮ ਦਾ ਜਿਹੜਾ ਮੌਕੇ ਤੋਂ ਉਹਨਾਂ ਨੇ ਵੈਪਨ ਕਿਹਾ, ਤੋ ਉਹਨੇ ਕਿਹਦਾ ਤਾਂ ਕੀ ਆ, ਉਹ ਤਾਂ ਪੁਲਿਸ ਦੱਸੂਗੀ ਨਾ, ਪ੍ਰੋਸੀਕਿਊਸ਼ਨ ਕੇਸ ਆ।
ਤਾਂ ਸਰ, ਵੈਪਨ ਕਿਹਦਾ ਜੀ ਇਹਦੇ ਵਿੱਚ? ਹਾਂਜੀ ਹਾਂਜੀ, ਕਿਹਦਾ ਜੀ ਉਹ? ਹਾਂਜੀ ਹਾਂਜੀ। ਹੂੰ ਹੂੰ
ਸੋ ਉਹਨਾਂ ਨੂੰ ਤਿੰਨ ਦਿਨ ਦਾ ਰਿਮਾਂਡ ਜਿਹੜਾ ਮਿਲਿਆ ਹੈਗਾ।
ਹੂੰ
ਹਾਂ, ਤੇ ਹੁਣ ਗਿਆਰਾਂ ਤਰੀਕ ਨੂੰ ਪੇਸ਼ ਕਰਨਗੇ।
ਤਾਂ ਲਖੀਮਪੁਰ ਪੁਰ ਖੀਰੀ ਦੇ ਵਿੱਚ ਕਦੋਂ ਉਹਨਾਂ ਦੇ ਵੱਲੋਂ ਹਥਿਆਰ ਰੱਖੇ ਗਏ, ਕੀ ਦੱਸਿਆ ਗਿਆ?
ਤੇ ਮੈਂ ਯਾਰ ਥੋੜੋ ਕਹਿਣ ਡਿਆ, ਇਹ ਤਾਂ ਪੁਲਿਸ ਕਹਿਣ ਡਈ ਆ, ਤੂੰ ਕਿਵੇਂ ਮੈਨੂੰ ਇਨਵੈਸਟੀਗੇਟ ਕਰ ਰਿਹਾ?
ਨਹੀਂ ਨਹੀਂ, ਹਾਂਜੀ ਹਾਂਜੀ, ਪੁਲਿਸ ਕੀ ਕਹਿੰਦੀ ਹੈ?
How can you investigation for me?
ਮੈਂ ਸਰ ਪੁਲਿਸ ਦਾ ਕਹਿਣਾ ਜੀ, ਮੈਂ ਸਰ ਪੁਲਿਸ ਦਾ ਕਹਿਣਾ ਕਿ ਕਦੋਂ ਪੁਲਿਸ ਨੇ ਕਦੋਂ
ਕਦੋਂ ਰੱਖੇ ਪੁਲਿਸ ਨੂੰ ਪੁੱਛੋ। ਮੈਂ ਇਹ ਕਹਿੰਦਾ ਵੀ ਪੁਲਿਸ ਨੇ ਕਿਹਾ ਵੀ ਲਖੀਮਪੁਰ ਖੀਰੀ 'ਚ ਹਥਿਆਰ ਰੱਖੇ ਸੀ, ਉਹ ਰਿਕਵਰ ਕਰਾਉਣੇ ਆ। ਅਸੀਂ ਕਹਿੰਦੇ ਆ ਵੇਗ ਗੱਲ ਹੈਗੀ ਆ, ਇਹ ਕਿਤੇ ਨਹੀਂ ਵਿੱਚ ਲਿਖਿਆ ਹੋਇਆ ਵੀ ਕਦੋਂ ਗਿਆ ਨਰਾਇਣ ਸਿੰਘ, ਕਦੋਂ ਰੱਖ ਕੇ ਆਇਆ। ਸਿਰਫ ਰਿਮਾਂਡ ਵਧਾਉਣ ਵਾਸਤੇ ਉਹਨਾਂ ਨੇ ਡਿਸਕਲੋਜ਼ਰ ਲਿਖੀ ਆ।
ਉਸ ਵਾਸਤੇ ਉਹਨਾਂ ਨੇ ਰਿਮਾਂਡ ਤਿੰਨ ਦਿਨ ਦਾ ਹੀ ਜਿਹੜਾ ਅੱਗੇ ਮਿਲਿਆ ਹੈਗਾ।
ਹੁਣ ਗਿਆਰਾਂ ਤਰੀਕ ਨੂੰ ਪੇਸ਼
ਗਿਆਰਾਂ ਤਰੀਕ ਨੂੰ ਪੇਸ਼ ਕੀਤਾ ਜਾਊਗਾ। ਤੇ ਜਿਹੜਾ ਹੈਗਾ ਵਕੀਲਾਂ ਨੂੰ ਮਿਲਣ ਦੀ ਜਿਹੜੀ ਆ ਇਜਾਜ਼ਤ ਟਵਾਈਸ ਏ ਡੇ, ਜਿਹੜੀ ਆ ਦਿਨ 'ਚ ਦੋ ਵਾਰੀ, ਇਹ ਸਾਡੇ ਵੱਲੋਂ ਐਡਵੋਕੇਟ ਜਗਦੀਪ ਸਿੰਘ ਰੰਧਾਵਾ ਉਹਨਾਂ ਨੂੰ ਮਿਲਣ ਜਾਣਗੇ ਸਵੇਰੇ ਸ਼ਾਮ, ਤੇ ਗਿਆਰਾਂ ਨੂੰ ਪੇਸ਼ ਕਰਨਗੇ। ਜੋ ਇਨੀਸ਼ੀਅਲ ਚਾਰ ਤਰੀਕ ਨੂੰ ਰਿਕਵਰੀ ਹੋਈ ਸੀ, ਉਹੀ ਰਿਕਵਰੀ ਆ। ਉਸ ਤੋਂ ਇਲਾਵਾ ਇਸ ਕੇਸ ਦੇ ਵਿੱਚ ਨਾ ਕਿਸੇ ਹੋਰ ਬੰਦੇ ਨੂੰ ਨੋਮੀਨੇਟ ਕੀਤਾ ਗਿਆ, ਨਾ ਕੋਈ ਧਾਰਾ ਦੇ ਵਿੱਚ ਵਾਧਾ ਘਾਟਾ ਕੀਤਾ ਗਿਆ ਤੇ ਨਾ ਕੋਈ ਹੋਰ ਅਰੈਸਟ ਵਗੈਰਾ ਹੋਈ।
ਓਕੇ ਜੀ।
ਦੇਖੋ ਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ, ਹਰ ਚੀਜ਼ ਤੁਹਾਨੂੰ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ ਤੇ ਉਹ ਜਾਂਚ ਦਾ ਵਿਸ਼ਾ ਹੈ। ਕਈ ਚੀਜ਼ ਵਾਰੀ ਕਈ ਵਾਰੀ ਇਹਨਾਂ ਚੀਜ਼ਾਂ ਨਾਲ ਜਾਂਚ ਪ੍ਰਭਾਵਿਤ ਹੁੰਦੀ ਹੈ। ਤੇ ਇਹ ਅਸੀਂ ਹੁਣ ਤਿੰਨ ਦਿਨ ਦਾ ਦੁਬਾਰਾ ਰਿਮਾਂਡ ਲਿਆ, ਦੁਬਾਰਾ ਅਸੀਂ ਪੁੱਛਗਿੱਛ ਕਰਕੇ ਦੁਬਾਰਾ ਗਿਆਰਾਂ ਤਰੀਕ ਨੂੰ ਫਿਰ ਪੇਸ਼ ਕਰਾਂਗੇ।
ਸਰ, ਜਿਹੜਾ ਸਰ ਜਿਹੜਾ ਵੈਪਨ ਵੈਪਨ ਯੂਜ਼ ਕੀਤਾ ਗਿਆ, ਉਹ ਲਾਇਸੈਂਸੀ ਵੈਪਨ ਸੀਗਾ ਸਰ?
ਤਿੰਨ ਦਿਨ ਦਾ ਰਿਮਾਂਡ ਮਿਲਿਆ ਜੀ ਦੁਬਾਰਾ। ਉਹ ਜਾਂਚ ਦਾ ਵਿਸ਼ਾ ਜੀ, ਉਹ ਤੁਹਾਨੂੰ ਬਾਅਦ 'ਚ ਦੱਸਿਆ ਜਾਊਗਾ।
ਸਰ, ਤਿੰਨ ਦਿਨ ਰਿਮਾਂਡ ਤੇ ਰੱਖਿਆ, ਕੋਈ ਜਾਣਕਾਰੀ ਸਰ ਹੋ ਜਾਏਗੀ ਅਸਲ ਕੋਈ?
ਜਾਂਚ ਚੱਲ ਰਹੀ ਹੈ ਜੀ, ਜਾਂਚ ਚੱਲਦੀ।
ਘਰ ਚੋਂ ਸਰ ਡੀਵੀਆਰ ਵੀ ਲਿਆ ਸੀਗਾ, ਕੁਝ ਆਰਟੀਕਲ ਵੀ ਲਏ ਸੀਗੇ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਗਿਆਰਾਂ ਤਰੀਕ ਨੂੰ ਫੇਰ ਤੋਂ ਪੇਸ਼ ਕੀਤਾ ਜਾਏਗਾ?
ਗਿਆਰਾਂ ਦਿਨ ਦੁਬਾਰਾ ਪੇਸ਼ ਕੀਤਾ।
ਠੀਕ ਹੈ
ਪੇਸ਼ ਕਰਨਗੇ। ਅੱਛਾ, ਦਸ ਦਿਨ ਦਾ ਮੰਗਿਆ ਸੀ? ਦਸ ਦਿਨ ਦਾ ਮੰਗਿਆ ਸੀ, ਤਿੰਨ ਦਿਨ ਦਾ ਜੱਜ ਸਾਹਿਬ ਨੇ ਅਲਾਉ ਕੀਤਾ।
ਕੀ ਕੀ ਸਰ ਐਵੀਡੈਂਸ ਪੇਸ਼ ਕੀਤੇ ਗਏ ਨੇ ਅਦਾਲਤ 'ਚ ਹੋਰ?
ਕੋਈ ਵੀ ਉਹਨਾਂ ਕੋਲ ਐਵੀਡੈਂਸ ਨਹੀਂ ਹੈਗਾ, ਬਸ ਉਹੀ ਕਹੀ ਜਾਂਦੇ ਆ ਜੀ ਇਕੱਤੀ ਕੇਸ ਇਹਨਾਂ ਦੇ ਉੱਤੇ ਪਏ ਨੇ, ਜਿੰਨੇ ਜਿਹੜੇ ਸਾਰੇ ਅਕਵਿਟਲ ਹੋਏ ਨੇ, ਉਹਨਾਂ ਦੇ ਵਿੱਚ ਇੱਕ ਵੀ ਕੇਸ ਪੈਂਡਿੰਗ ਨਹੀਂ ਹੈ। ਜਿਹੜੀ ਗਲਤ ਬਿਆਨਬਾਜ਼ੀ, ਜਿਹੜੇ ਕਾਨੂੰਨ ਦੇ ਰਾਖੇ ਨੇ, ਉਹ ਗਲਤ ਬਿਆਨਬਾਜ਼ੀ ਕੋਰਟ ਦੇ ਵਿੱਚ ਕਰ ਰਹੇ ਨੇ ਤੇ ਜੋ ਲਾ ਐਂਡ ਆਰਡਰ ਨੂੰ ਜਿਨ੍ਹਾਂ ਨੇ ਮੇਨਟੇਨ ਰੱਖਣਾ ਵਾ, ਉਹਨਾਂ ਦੇ ਬਿਆਨ ਆ ਰਹੇ ਨੇ ਕਿ ਇਹਨਾਂ ਦੇ ਉੱਤੇ ਜੀ ਇਕੱਤੀ ਕੇਸ ਪੈਂਡਿੰਗ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵੀ ਕੇਸ ਇਹਨਾਂ ਦੇ ਉੱਤੇ ਪੈਂਡਿੰਗ ਨਹੀਂ ਹੈਗਾ, ਸਾਰਿਆਂ ਚੋਂ ਅਕਵਿਟਲ ਹੋਈ ਹੈ। ਜਿਹੜੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਝੂਠੇ ਕੇਸ ਪਾਏ ਸੀ, ਉਹ ਸਾਰਿਆਂ ਚੋਂ ਬਰੀ ਹੋ ਚੁੱਕੇ ਨੇ। ਇਸ ਟਾਈਮ ਇਹਨਾਂ ਦੇ ਉੱਤੇ ਇੱਕ ਵੀ ਕੇਸ ਪੈਂਡਿੰਗ ਨਹੀਂ। ਇਹਨਾਂ ਦੀ ਬਾਰ-ਬਾਰ ਇਹੋ ਹੀ ਪਲੀ ਹੁੰਦੀ ਆ ਕੋਰਟ ਦੇ ਵਿੱਚ ਵੀ, ਜਾਂ ਇਹਨਾਂ ਦੇ ਜਿੰਨੇ ਵੀ ਉੱਚ ਅਫਸਰ ਨੇ ਜਿਹੜੇ ਉਹ ਬਾਹਰ ਕਹਿ ਰਹੇ ਆ ਜੀ ਇਹਨਾਂ ਦੇ ਉੱਤੇ ਇੰਨੇ ਕੇਸ ਨੇ, ਉਹ ਨੇ, ਇਹ ਆ, ਕੋਈ ਵੀ ਇਹਨਾਂ ਦੇ ਉੱਤੇ ਕੇਸ ਜਿਹੜਾ ਉਹ ਪੈਂਡਿੰਗ ਨਹੀਂ ਹੈਗਾ ਇਸ ਟਾਈਮ। ਤੇ ਜੱਜ ਸਾਹਿਬ ਕੋਲ ਇਹਨਾਂ ਨੇ ਦਸ ਦਿਨ ਦਾ ਰਿਮਾਂਡ ਮੰਗਿਆ ਸੀ, ਤਿੰਨ ਦਿਨ ਦਾ ਇਹਨਾਂ ਨੂੰ ਅਲਾਓ ਹੋਇਆ, ਗਿਆਰਾਂ ਤਰੀਕ ਨੂੰ ਦੁਬਾਰਾ ਪੇਸ਼ ਕਰਨਾ।
ਹਾਂਜੀ, ਕੀ ਕਹਿਣਾ
ਅੱਜ ਭਾਈ ਨਰਾਇਣ ਸਿੰਘ ਚੌੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ, ਜਿੱਥੇ ਪੁਲਿਸ ਨੇ ਦਸ ਦਿਨ ਦਾ ਰਿਮਾਂਡ ਮੰਗਿਆ ਸੀ ਤੇ ਜਿਹੜੇ 'ਚ ਉਹਨਾਂ ਨੇ ਇਹ ਲਿਖਿਆ ਸੀਗਾ ਵੀ ਲਖਮੀ ਲਖੀਮਪੁਰ ਖੀਰੀ ਦੇ ਵਿੱਚ ਕੋਈ ਡਿਸਕਲੋਜ਼ਰ ਨਰਾਇਣ ਸਿੰਘ ਨੇ ਕੀਤੀ ਆ ਕੱਲ ਰਾਤ ਵੀ ਉੱਥੇ ਕੋਈ ਹਥਿਆਰ ਮੈਂ ਲੁਕੋਏ ਆ, ਉਹ ਰਿਕਵਰ ਕਰਾਉਣੇ ਆ, ਇਸ ਕਰਕੇ ਸਾਨੂੰ ਦਸ ਦਿਨ ਦਾ ਰਿਮਾਂਡ ਮੰਗੋ ਮ- ਮੰਗਿਆ ਉਹਨਾਂ ਨੇ। ਤੇ ਜਿਹੜੀ ਨਾਲ ਉਹਨਾਂ ਨੇ ਜਿਹੜੀ ਬੇਸ ਸੀ ਗੱਲ ਕੀਤੀ ਵੀ ਹਾਰਡਕੋਰ ਕ੍ਰਿਮੀਨਲ ਆ ਜੀ, ਹੈਬਚੁਅਲ ਅਫੈਂਡਰ ਆ, ਇਹਦੇ ਤੇ ਇਕੱਤੀ ਕੇਸ ਰਹੇ ਆ, ਜਦ ਕਿ ਡਿਫੈਂਸ ਵੱਲੋਂ ਦੱਸਿਆ ਗਿਆ ਵੀ ਨਰਾਇਣ ਸਿੰਘ ਚੌੜਾ ਇੱਕ ਪੜ੍ਹਿਆ ਲਿਖਿਆ ਡਬਲ ਐਮ ਏ ਵਿਅਕਤੀ ਆ, ਇਹਦੇ ਤੇ ਜਿੰਨੇ ਵੀ ਕੇਸ ਅੱਜ ਤੱਕ ਪਏ ਆ, ਉਹ ਸਾਰੇ ਬਰੀ ਹੋ ਚੁੱਕੇ ਆ ਤੇ ਉਹ ਸਾਰੇ ਬਰੀ ਹੋ ਚੁੱਕੇ ਆ। ਤੇ ਜਿਹੜੀ ਡਿਸਕਲੋਜ਼ਰ ਵੀ ਆ, ਉਹ ਵੀ ਇੱਕ ਵੇਗ ਪੁਲਿਸ ਨੇ ਆਪ ਹੀ ਲਿਖੀ ਆ, ਕਿਉਂਕਿ ਲਖ- ਅਹ ਨਰਾਇਣ ਸਿੰਘ ਕਦੋਂ ਗਏ ਯੂਪੀ ਦੇ ਵਿੱਚ, ਇਹ ਇਹ ਕਿਤੇ ਨਹੀਂ ਉਹਨਾਂ ਨੇ ਲਿਖਿਆ। ਤੇ ਉਹਨਾਂ ਦੇ ਫਿਰ
ਘਰ ਦੀ ਵੀ ਚੈਕਿੰਗ ਕੀਤੀ ਗਈ ਹੈ ਜੀ?
ਘਰ ਦੀ ਵੀ ਚੈਕਿੰਗ ਕੀਤੀ ਗਈ ਸੀ, ਉਹ ਤਾਂ ਉਸ ਦਿਨ ਹੀ ਕੀਤੀ ਗਈ ਸੀਗੀ। ਉੱਥੋਂ ਸਾਰਾ ਸਮਾਨ ਲਿਆ, ਉਹ ਸਾਰੇ ਲੈਪਟਾਪ, ਡਿਜੀਟਲ ਮੈਟਰ ਤੇ ਜੋ ਵੀ ਕਿਤਾਬਾਂ ਵਗੈਰਾ ਜਿਹੜੀਆਂ ਲਈਆਂ ਸੀ।
ਘਰ ਤੋਂ ਕੀ ਕੁਝ ਲੈਂਦਾ ਜੀ ਇਹਨਾਂ ਨੇ?
ਸੋ ਉਹਨਾਂ ਨੇ ਕਿਹਾ ਵੀ ਵੈਪਨ ਆਲਰੇਡੀ ਰਿਕਵਰ ਹੋ ਚੁੱਕਿਆ ਤੇ ਉਹਦੇ 'ਚ ਨੌਂ ਐਮ ਐਮ ਦਾ ਜਿਹੜਾ ਮੌਕੇ ਤੋਂ ਉਹਨਾਂ ਨੇ ਵੈਪਨ ਕਿਹਾ, ਤੋ ਉਹਨੇ ਕਿਹਦਾ ਤਾਂ ਕੀ ਆ, ਉਹ ਤਾਂ ਪੁਲਿਸ ਦੱਸੂਗੀ ਨਾ, ਪ੍ਰੋਸੀਕਿਊਸ਼ਨ ਕੇਸ ਆ।
ਤਾਂ ਸਰ, ਵੈਪਨ ਕਿਹਦਾ ਜੀ ਇਹਦੇ ਵਿੱਚ? ਹਾਂਜੀ ਹਾਂਜੀ, ਕਿਹਦਾ ਜੀ ਉਹ? ਹਾਂਜੀ ਹਾਂਜੀ।
ਸੋ ਉਹਨਾਂ ਨੂੰ ਤਿੰਨ ਦਿਨ ਦਾ ਰਿਮਾਂਡ ਜਿਹੜਾ ਮਿਲਿਆ ਹੈਗਾ। ਹਾਂ, ਤੇ ਹੁਣ ਗਿਆਰਾਂ ਤਰੀਕ ਨੂੰ ਪੇਸ਼ ਕਰਨਗੇ।
ਤਾਂ ਲਖੀਮਪੁਰ ਖੀਰੀ ਦੇ ਵਿੱਚ ਕਦੋਂ ਉਹਨਾਂ ਦੇ ਵੱਲੋਂ ਹਥਿਆਰ ਰੱਖੇ ਗਏ, ਕੀ ਦੱਸਿਆ ਗਿਆ?
ਤੇ ਮੈਂ ਯਾਰ ਥੋੜੋ ਕਹਿਣ ਡਿਆ, ਇਹ ਤਾਂ ਪੁਲਿਸ ਕਹਿਣ ਡਈ ਆ, ਤੂੰ ਕਿਵੇਂ ਮੈਨੂੰ ਇਨਵੈਸਟੀਗੇਟ ਕਰ ਰਿਹਾ?
ਹਾਂਜੀ ਹਾਂਜੀ, ਪੁਲਿਸ ਕੀ ਕਹਿੰਦੀ ਜੀ? ਮੈਂ ਸਰ ਪੁਲਿਸ ਦਾ ਕਹਿਣਾ ਜੀ,
How can you investigation from me?
ਮੈਂ ਸਰ ਪੁਲਿਸ ਦਾ ਕਹਿਣਾ ਕਿ ਕਦੋਂ ਪੁਲਿਸ ਨੇ ਕਦੋਂ ਕੀ-
ਕਦੋਂ ਰੱਖੇ, ਪੁਲਿਸ ਨੂੰ ਪੁੱਛੋ। ਮੈਂ ਇਹ ਕਹਿੰਦਾ ਵੀ ਪੁਲਿਸ ਨੇ ਕਿਹਾ ਵੀ ਲਖੀਮਪੁਰ ਖੀਰੀ 'ਚ ਹਥਿਆਰ ਰੱਖੇ ਸੀ, ਉਹ ਰਿਕਵਰ ਕਰਾਉਣੇ ਆ। ਅਸੀਂ ਕਹਿੰਦੇ ਆ ਵੇਗ ਗੱਲ ਹੈਗੀ ਆ, ਇਹ ਕਿਤੇ ਨਹੀਂ ਵਿੱਚ ਲਿਖਿਆ ਹੋਇਆ ਵੀ ਕਦੋਂ ਗਿਆ ਨਰਾਇਣ ਸਿੰਘ, ਕਦੋਂ ਰੱਖ ਕੇ ਆਇਆ। ਸਿਰਫ ਰਿਮਾਂਡ ਵਧਾਉਣ ਵਾਸਤੇ ਉਹਨਾਂ ਨੇ ਡਿਸਕਲੋਜ਼ਰ ਲਿਖੀ ਆ, ਉਸ ਵਾਸਤੇ ਉਹਨਾਂ ਨੇ ਰਿਮਾਂਡ ਤਿੰਨ ਦਿਨ ਦਾ ਹੀ ਜਿਹੜਾ ਅੱਗੇ ਮਿਲਿਆ ਹੈਗਾ।
ਹੁਣ ਗਿਆਰਾਂ ਤਰੀਕ ਨੂੰ ਪੇਸ਼ ਕੀਤਾ ਜਾਏਗਾ।
ਗਿਆਰਾਂ ਤਰੀਕ ਨੂੰ ਪੇਸ਼ ਕੀਤਾ ਜਾਊਗਾ। ਤੇ ਜਿਹੜਾ ਹੈਗਾ ਵਕੀਲਾਂ ਨੂੰ ਮਿਲਣ ਦੀ ਜਿਹੜੀ ਆ ਇਜਾਜ਼ਤ ਟਵਾਈਸ ਏ ਡੇ ਜਿਹੜੀ ਆ, ਦਿਨ 'ਚ ਦੋ ਵਾਰੀ ਸਾਡੇ ਵੱਲੋਂ ਐਡਵੋਕੇਟ ਜਗਦੀਪ ਸਿੰਘ ਰੰਧਾਵਾ ਉਹਨਾਂ ਨੂੰ ਮਿਲਣ ਜਾਣਗੇ ਸਵੇਰੇ ਸ਼ਾਮ, ਤੇ ਗਿਆਰਾਂ ਨੂੰ ਪੇਸ਼ ਕਰਨਗੇ। ਜੋ ਇਨੀਸ਼ੀਅਲ ਚਾਰ ਤਰੀਕ ਨੂੰ ਰਿਕਵਰੀ ਹੋਈ ਸੀ, ਉਹੀ ਰਿਕਵਰੀ ਆ। ਉਸ ਤੋਂ ਇਲਾਵਾ ਇਸ ਕੇਸ ਦੇ ਵਿੱਚ ਨਾ ਕਿਸੇ ਹੋਰ ਬੰਦੇ ਨੂੰ ਨੋਮੀਨੇਟ ਕੀਤਾ ਗਿਆ, ਨਾ ਕੋਈ ਧਾਰਾ ਦੇ ਵਿੱਚ ਵਾਧਾ ਘਾਟਾ ਕੀਤਾ ਗਿਆ ਤੇ ਨਾ ਕੋਈ ਹੋਰ ਅਰੈਸਟ ਵਗੈਰਾ ਹੋਈ ਹੈ।
ਓਕੇ ਜੀ।
ਦੇਖੋ ਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ, ਹਰ ਚੀਜ਼ ਤੁਹਾਨੂੰ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ ਤੇ ਉਹ ਜਾਂਚ ਦਾ ਵਿਸ਼ਾ ਹੈ। ਕਈ ਚੀਜ਼ ਕਈ ਵਾਰੀ ਇਹਨਾਂ ਚੀਜ਼ਾਂ ਨਾਲ ਜਾਂਚ ਪ੍ਰਭਾਵਿਤ ਹੁੰਦੀ ਹੈ ਤੇ ਇਹ ਅਸੀਂ ਹੁਣ ਤਿੰਨ ਦਿਨ ਦਾ ਦੁਬਾਰਾ ਰਿਮਾਂਡ ਲਿਆ, ਦੁਬਾਰਾ ਅਸੀਂ ਪੁੱਛਗਿੱਛ ਕਰਕੇ ਦੁਬਾਰਾ ਗਿਆਰਾਂ ਤਰੀਕ ਨੂੰ ਫਿਰ ਪੇਸ਼ ਕਰਾਂਗੇ।
ਸਰ ਜਿਹੜਾ ਸਰ ਜਿਹੜਾ ਵੈਪਨ ਯੂਜ਼ ਕੀਤਾ
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਤਿੰਨ ਦਿਨ ਦਾ ਰਿਮਾਂਡ ਮਿਲਿਆ ਜੀ ਦੁਬਾਰਾ।
ਵੈਪਨ ਯੂਜ਼ ਕੀਤਾ ਗਿਆ, ਉਹ ਲਾਇਸੈਂਸੀ ਵੈਪਨ ਸੀਗਾ ਸਰ?
ਉਹ ਜਾਂਚ ਦਾ ਵਿਸ਼ਾ ਜੀ, ਉਹ ਤੁਹਾਨੂੰ ਬਾਅਦ 'ਚ ਦੱਸਿਆ ਜਾਊਗਾ।
ਸਰ, ਤਿੰਨ ਦਿਨ ਰਿਮਾਂਡ ਤੇ ਰੱਖਿਆ, ਕੋਈ ਜਾਣਕਾਰੀ ਸਰ ਹੋ ਜਾਏਗੀ ਅਸਲ ਕੋਈ?
ਜਾਂਚ ਚੱਲ ਰਹੀ ਹੈ ਜੀ, ਜਾਂਚ ਚੱਲਦੀ।
ਘਰ ਚੋਂ ਸਰ ਡੀਵੀਆਰ ਵੀ ਲਿਆ ਸੀਗਾ, ਕੁਝ ਆਰਟੀਕਲ ਵੀ ਲਏ ਸੀਗੇ।
ਤਾਂ ਸਰ ਹੁਣ ਵਾਲਾ ਗਿਆਰਾਂ ਸਰ ਗਿਆਰਾਂ ਤਰੀਕ ਨੂੰ ਫੇਰ ਤੋਂ ਪੇਸ਼ ਕੀਤਾ ਜਾਏਗਾ ਜੀ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ। ਗਿਆਰਾਂ ਦਿਨ ਦੁਬਾਰਾ ਪੇਸ਼ ਕੀਤਾ ਜਾਊਗਾ।
ਸਰ, ਹਰਪਾਲ ਸਿੰਘ ਦਾ ਨਾਮ ਆ ਰਿਹਾ ਸੀਗਾ ਸਰ।
ਠੀਕ ਹੈ ਸਰ।
ਪੇਸ਼ ਕਰਨਗੇ।
ਅੱਛਾ, ਦਸ ਦਿਨ ਦਾ ਮੰਗਿਆ ਸੀ।
ਦਸ ਦਿਨ ਦਾ ਮੰਗਿਆ ਸੀ, ਤਿੰਨ ਦਿਨ ਦਾ ਜੱਜ ਸਾਹਿਬ ਨੇ ਅਲਾਉ ਕੀਤਾ।
ਕੀ ਕੀ ਸਰ ਐਵੀਡੈਂਸ ਪੇਸ਼ ਕੀਤੇ ਗਏ ਨੇ ਅਦਾਲਤ 'ਚ ਹੋਰ?
ਕੋਈ ਵੀ ਉਹਨਾਂ ਕੋਲ ਐਵੀਡੈਂਸ ਨਹੀਂ ਹੈਗਾ, ਬਸ ਉਹੀ ਕਹੀ ਜਾਂਦੇ ਆ ਜੀ ਇਕੱਤੀ ਕੇਸ ਇਹਨਾਂ ਦੇ ਉੱਤੇ ਪਏ ਨੇ, ਜਿੰਨੇ ਜਿਹੜੇ ਸਾਰੇ ਅਕਵਿਟਲ ਹੋਏ ਨੇ, ਉਹਨਾਂ ਦੇ ਵਿੱਚ ਇੱਕ ਵੀ ਕੇਸ ਪੈਂਡਿੰਗ ਨਹੀਂ ਹੈ। ਜਿਹੜੀ ਗਲਤ ਬਿਆਨਬਾਜ਼ੀ ਜਿਹੜੇ ਕਾਨੂੰਨ ਦੇ ਰਾਖੇ ਨੇ, ਉਹ ਗਲਤ ਬਿਆਨਬਾਜ਼ੀ ਕੋਰਟ ਦੇ ਵਿੱਚ ਕਰ ਰਹੇ ਨੇ ਤੇ ਜੋ ਲਾ ਐਂਡ ਆਰਡਰ ਨੂੰ ਜਿਨ੍ਹਾਂ ਨੇ ਮੇਨਟੇਨ ਰੱਖਣਾ ਵਾ, ਉਹਨਾਂ ਦੇ ਬਿਆਨ ਆ ਰਹੇ ਨੇ ਕਿ ਇਹਨਾਂ ਦੇ ਉੱਤੇ ਜੀ ਇਕੱਤੀ ਕੇਸ ਪੈਂਡਿੰਗ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵੀ ਕੇਸ ਇਹਨਾਂ ਦੇ ਉੱਤੇ ਪੈਂਡਿੰਗ ਨਹੀਂ ਹੈਗਾ। ਸਾਰਿਆਂ ਚੋਂ ਅਕਵਿਟਲ ਹੋਈ ਹੈ। ਜਿਹੜੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਝੂਠੇ ਕੇਸ ਪਾਏ ਸੀ, ਉਹ ਸਾਰਿਆਂ ਚੋਂ ਬਰੀ ਹੋ ਚੁੱਕੇ ਨੇ। ਇਸ ਟਾਈਮ ਇਹਨਾਂ ਦੇ ਉੱਤੇ ਇੱਕ ਵੀ ਕੇਸ ਪੈਂਡਿੰਗ ਨਹੀਂ। ਇਹਨਾਂ ਦੀ ਬਾਰ-ਬਾਰ ਇਹੋ ਹੀ ਪਲੀ ਹੁੰਦੀ ਆ ਕੋਰਟ ਦੇ ਵਿੱਚ ਵੀ, ਜਾਂ ਇਹਨਾਂ ਦੇ ਜਿੰਨੇ ਵੀ ਉੱਚ ਅਫਸਰ ਨੇ ਜਿਹੜੇ ਉਹ ਬਾਹਰ ਕਹਿ ਰਹੇ ਆ ਜੀ ਇਹਨਾਂ ਦੇ ਉੱਤੇ ਇੰਨੇ ਕੇਸ ਨੇ, ਉਹ ਨੇ, ਇਹ ਆ, ਕੋਈ ਵੀ ਇਹਨਾਂ ਦੇ ਉੱਤੇ ਕੇਸ ਜਿਹੜਾ ਉਹ ਪੈਂਡਿੰਗ ਨਹੀਂ ਹੈਗਾ ਇਸ ਟਾਈਮ। ਤੇ ਜੱਜ ਸਾਹਿਬ ਕੋਲ ਇਹਨਾਂ ਨੇ ਦਸ ਦਿਨ ਦਾ ਰਿਮਾਂਡ ਮੰਗਿਆ ਸੀ, ਤਿੰਨ ਦਿਨ ਦਾ ਇਹਨਾਂ ਨੂੰ ਅਲਾਓ ਹੋਇਆ, ਗਿਆਰਾਂ ਤਰੀਕ ਨੂੰ ਦੁਬਾਰਾ ਪੇਸ਼ ਕਰਨਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ?
ਅੱਜ ਭਾਈ ਨਰਾਇਣ ਸਿੰਘ ਚੌੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ, ਜਿੱਥੇ ਪੁਲਿਸ ਨੇ ਦਸ ਦਿਨ ਦਾ ਰਿਮਾਂਡ ਮੰਗਿਆ ਸੀ ਤੇ ਜਿਹੜੇ 'ਚ ਉਹਨਾਂ ਨੇ ਇਹ ਲਿਖਿਆ ਸੀਗਾ ਵੀ ਲਖਮੀ ਲਖੀਮਪੁਰ ਖੀਰੀ ਦੇ ਵਿੱਚ ਕੋਈ ਡਿਸਕਲੋਜ਼ਰ ਨਰਾਇਣ ਸਿੰਘ ਨੇ ਕੀਤੀ ਆ ਕੱਲ ਰਾਤ ਵੀ ਉੱਥੇ ਕੋਈ ਹਥਿਆਰ ਮੈਂ ਲੁਕੋਏ ਆ, ਉਹ ਰਿਕਵਰ ਕਰਾਉਣੇ ਆ, ਇਸ ਕਰਕੇ ਸਾਨੂੰ ਦਸ ਦਿਨ ਦਾ ਰਿਮਾਂਡ ਮੰਗੋ ਮ- ਮੰਗਿਆ ਉਹਨਾਂ ਨੇ।
ਹੂੰ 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 ਹੂੰ
ਤੇ ਜਿਹੜੀ ਨਾਲ ਉਹਨਾਂ ਨੇ ਜਿਹੜੀ ਬੇਸ ਸੀ ਗੱਲ ਕੀਤੀ ਵੀ ਹਾਰਡਕੋਰ ਕ੍ਰਿਮੀਨਲ ਆ ਜੀ, ਹੈਬਚੁਅਲ ਅਫੈਂਡਰ ਆ, ਇਹਦੇ ਤੇ ਇਕੱਤੀ ਕੇਸ ਰਹੇ ਆ, ਜਦ ਕਿ ਡਿਫੈਂਸ ਵੱਲੋਂ ਦੱਸਿਆ ਗਿਆ ਵੀ ਨਰਾਇਣ ਸਿੰਘ ਚੌੜਾ ਇੱਕ ਪੜ੍ਹਿਆ ਲਿਖਿਆ ਡਬਲ ਐਮ ਏ ਵਿਅਕਤੀ ਆ, ਇਹਦੇ ਤੇ ਜਿੰਨੇ ਵੀ ਕੇਸ ਅੱਜ ਤੱਕ ਪਏ ਆ ਉਹ ਸਾਰੇ ਬਰੀ ਹੋ ਚੁੱਕੇ ਆ ਤੇ ਉਹ ਸਾਰੇ ਬਰੀ ਹੋ ਚੁੱਕੇ ਆ।
ਹੂੰ ਹੂੰ
ਤੇ ਜਿਹੜੀ ਡਿਸਕਲੋਜ਼ਰ ਵੀ ਆ ਉਹ ਵੀ ਇੱਕ ਵੇਗ ਪੁਲਿਸ ਨੇ ਆਪ ਹੀ ਲਿਖੀ ਆ, ਕਿਉਂਕਿ ਲ- ਅਹ ਨਰਾਇਣ ਸਿੰਘ ਕਦੋਂ ਗਏ ਯੂਪੀ ਦੇ ਵਿੱਚ ਇਹ ਇਹ ਕਿਤੇ ਨਹੀਂ ਉਹਨਾਂ ਨੇ ਲਿਖਿਆ। ਤੇ ਉਹਨਾਂ ਦੇ ਫਿਰ
ਘਰ ਦੀ ਵੀ ਚੈਕਿੰਗ ਕੀਤੀ ਗਈ ਹੈ ਜੀ?
ਘਰ ਦੀ ਵੀ ਚੈਕਿੰਗ ਕੀਤੀ ਗਈ ਸੀ, ਉਹ ਤਾਂ ਉਸ ਦਿਨ ਹੀ ਕੀਤੀ ਗਈ ਸੀਗੀ, ਉੱਥੋਂ ਸਾਰਾ ਸਮਾਨ ਲਿਆ, ਉਹ ਸਾਰੇ ਲੈਪਟਾਪ, ਡਿਜੀਟਲ ਮੈਟਰ ਤੇ ਜੋ ਵੀ ਕਿਤਾਬਾਂ ਵਗੈਰਾ ਜਿਹੜੀਆਂ ਲਈਆਂ ਸੀ।
ਹੂੰ ਹੂੰ ਤੇ ਘਰ ਤੋਂ ਕੀ ਕੁਝ ਲੈਂਦਾ ਜੀ ਇਹਨਾਂ ਨੇ? ਹੂੰ ਹੂੰ
ਸੋ ਉਹਨਾਂ ਨੇ ਕਿਹਾ ਵੀ ਵੈਪਨ ਆਲਰੇਡੀ ਰਿਕਵਰ ਹੋ ਚੁੱਕਿਆ ਤੇ ਉਹਦੇ 'ਚ ਨੌਂ ਐਮ ਐਮ ਦਾ ਜਿਹੜਾ ਮੌਕੇ ਤੋਂ ਉਹਨਾਂ ਨੇ ਵੈਪਨ ਕਿਹਾ, ਤੋ ਉਹਨੇ ਕਿਹਦਾ ਤਾਂ ਕੀ ਆ, ਉਹ ਤਾਂ ਪੁਲਿਸ ਦੱਸੂਗੀ ਨਾ, ਪ੍ਰੋਸੀਕਿਊਸ਼ਨ ਕੇਸ ਆ।
ਤਾਂ ਸਰ, ਵੈਪਨ ਕਿਹਦਾ ਜੀ ਇਹਦੇ ਵਿੱਚ? ਹਾਂਜੀ ਹਾਂਜੀ, ਕਿਹਦਾ ਜੀ ਉਹ? ਹਾਂਜੀ ਹਾਂਜੀ। ਹੂੰ ਹੂੰ
ਸੋ ਉਹਨਾਂ ਨੂੰ ਤਿੰਨ ਦਿਨ ਦਾ ਰਿਮਾਂਡ ਜਿਹੜਾ ਮਿਲਿਆ ਹੈਗਾ।
ਹੂੰ
ਹਾਂ, ਤੇ ਹੁਣ ਗਿਆਰਾਂ ਤਰੀਕ ਨੂੰ ਪੇਸ਼ ਕਰਨਗੇ।
ਤਾਂ ਲਖੀਮਪੁਰ ਖੀਰੀ ਦੇ ਵਿੱਚ ਕਦੋਂ ਉਹਨਾਂ ਦੇ ਵੱਲੋਂ ਹਥਿਆਰ ਰੱਖੇ ਗਏ, ਕੀ ਦੱਸਿਆ ਗਿਆ?
ਤੇ ਮੈਂ ਯਾਰ ਥੋੜੋ ਕਹਿਣ ਡਿਆ, ਇਹ ਤਾਂ ਪੁਲਿਸ ਕਹਿਣ ਡਈ ਆ, ਤੂੰ ਕਿਵੇਂ ਮੈਨੂੰ ਇਨਵੈਸਟੀਗੇਟ ਕਰ ਰਿਹਾ?
ਨਹੀਂ, ਹਾਂਜੀ ਹਾਂਜੀ, ਪੁਲਿਸ ਕੀ ਕਹਿੰਦੀ ਹੈ?
How can you investigation for me?
ਮੈਂ ਸਰ ਪੁਲਿਸ ਦਾ ਕਹਿਣਾ ਜੀ, ਮੈਂ ਸਰ ਪੁਲਿਸ ਦਾ ਕਹਿਣਾ ਕਿ ਕਦੋਂ ਪੁਲਿਸ ਨੇ ਕਦੋਂ ਕੀ-
ਕਦੋਂ ਰੱਖੇ, ਪੁਲਿਸ ਨੂੰ ਪੁੱਛੋ। ਮੈਂ ਇਹ ਕਹਿੰਦਾ ਵੀ ਪੁਲਿਸ ਨੇ ਕਿਹਾ ਵੀ ਲਖੀਮਪੁਰ ਖੀਰੀ 'ਚ ਹਥਿਆਰ ਰੱਖੇ ਸੀ, ਉਹ ਰਿਕਵਰ ਕਰਾਉਣੇ ਆ। ਅਸੀਂ ਕਹਿੰਦੇ ਆ ਵੇਗ ਗੱਲ ਹੈਗੀ ਆ, ਇਹ ਕਿਤੇ ਨਹੀਂ ਵਿੱਚ ਲਿਖਿਆ ਹੋਇਆ ਵੀ ਕਦੋਂ ਗਿਆ ਨਰਾਇਣ ਸਿੰਘ, ਕਦੋਂ ਰੱਖ ਕੇ ਆਇਆ। ਸਿਰਫ ਰਿਮਾਂਡ ਵਧਾਉਣ ਵਾਸਤੇ ਉਹਨਾਂ ਨੇ ਡਿਸਕਲੋਜ਼ਰ ਲਿਖੀ ਆ, ਉਸ ਵਾਸਤੇ ਉਹਨਾਂ ਨੇ ਰਿਮਾਂਡ ਤਿੰਨ ਦਿਨ ਦਾ ਹੀ ਜਿਹੜਾ ਅੱਗੇ ਮਿਲਿਆ ਹੈਗਾ।
ਹੁਣ ਗਿਆਰਾਂ ਤਰੀਕ ਨੂੰ ਪੇਸ਼ ਕਰਨਗੇ ਜੀ?
ਗਿਆਰਾਂ ਤਰੀਕ ਨੂੰ ਪੇਸ਼ ਕੀਤਾ ਜਾਊਗਾ। ਤੇ ਜਿਹੜਾ ਹੈਗਾ ਵਕੀਲਾਂ ਨੂੰ ਮਿਲਣ ਦੀ ਜਿਹੜੀ ਆ ਇਜਾਜ਼ਤ ਟਵਾਈਸ ਏ ਡੇ ਜਿਹੜੀ ਆ, ਦਿਨ 'ਚ ਦੋ ਵਾਰੀ ਇਹ ਸਾਡੇ ਵੱਲੋਂ ਐਡਵੋਕੇਟ ਜਗਦੀਪ ਸਿੰਘ ਰੰਧਾਵਾ ਉਹਨਾਂ ਨੂੰ ਮਿਲਣ ਜਾਣਗੇ ਸਵੇਰੇ ਸ਼ਾਮ, ਤੇ ਗਿਆਰਾਂ ਨੂੰ ਪੇਸ਼ ਕਰਨਗੇ। ਜੋ ਇਨੀਸ਼ੀਅਲ ਚਾਰ ਤਰੀਕ ਨੂੰ ਰਿਕਵਰੀ ਹੋਈ ਸੀ ਉਹੀ ਰਿਕਵਰੀ ਆ। ਉਸ ਤੋਂ ਇਲਾਵਾ ਇਸ ਕੇਸ ਦੇ ਵਿੱਚ ਨਾ ਕਿਸੇ ਹੋਰ ਬੰਦੇ ਨੂੰ ਨੋਮੀਨੇਟ ਕੀਤਾ ਗਿਆ, ਨਾ ਕੋਈ ਧਾਰਾ ਦੇ ਵਿੱਚ ਵਾਧਾ ਘਾਟਾ ਕੀਤਾ ਗਿਆ ਤੇ ਨਾ ਕੋਈ ਹੋਰ ਅਰੈਸਟ ਵਗੈਰਾ ਹੋਈ ਹੈ।
ਓਕੇ ਜੀ।
ਦੇਖੋ ਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ, ਹਰ ਚੀਜ਼ ਤੁਹਾਨੂੰ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ ਤੇ ਉਹ ਜਾਂਚ ਦਾ ਵਿਸ਼ਾ ਹੈ। ਕਈ ਚੀਜ਼ ਕਈ ਵਾਰੀ ਇਹਨਾਂ ਚੀਜ਼ਾਂ ਨਾਲ ਜਾਂਚ ਪ੍ਰਭਾਵਿਤ ਹੁੰਦੀ ਹੈ ਤੇ ਇਹ ਅਸੀਂ ਹੁਣ ਤਿੰਨ ਦਿਨ ਦਾ ਦੁਬਾਰਾ ਰਿਮਾਂਡ ਲਿਆ, ਦੁਬਾਰਾ ਅਸੀਂ ਪੁੱਛਗਿੱਛ ਕਰਕੇ ਦੁਬਾਰਾ ਗਿਆਰਾਂ ਤਰੀਕ ਨੂੰ ਫਿਰ ਪੇਸ਼ ਕਰਾਂਗੇ।
ਸਰ, ਜਿਹੜਾ ਸਰ ਜਿਹੜਾ ਵੈਪਨ ਯੂਜ਼ ਕੀਤਾ
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਤਿੰਨ ਦਿਨ ਦਾ ਰਿਮਾਂਡ ਮਿਲਿਆ ਜੀ ਦੁਬਾਰਾ।
ਵੈਪਨ ਯੂਜ਼ ਕੀਤਾ ਗਿਆ, ਉਹ ਲਾਇਸੈਂਸੀ ਵੈਪਨ ਸੀਗਾ ਸਰ?
ਉਹ ਜਾਂਚ ਦਾ ਵਿਸ਼ਾ ਜੀ, ਉਹ ਤੁਹਾਨੂੰ ਬਾਅਦ 'ਚ ਦੱਸਿਆ ਜਾਊਗਾ।
ਸਰ, ਤਿੰਨ ਦਿਨ ਰਿਮਾਂਡ ਤੇ ਰੱਖਿਆ, ਕੋਈ ਜਾਣਕਾਰੀ ਸਰ ਹੋ ਜਾਏਗੀ ਅਸਲ ਕੋਈ?
ਜਾਂਚ ਚੱਲ ਰਹੀ ਹੈ ਜੀ, ਜਾਂਚ ਚੱਲਦੀ।
ਘਰ ਚੋਂ ਸਰ ਡੀਵੀਆਰ ਵੀ ਲਿਆ ਸੀਗਾ, ਕੁਝ ਆਰਟੀਕਲ ਵੀ ਲਏ ਸੀਗੇ।
ਤਾਂ ਸਰ ਹੁਣ ਵਾਲਾ ਗਿਆਰਾਂ ਸਰ ਗਿਆਰਾਂ ਤਰੀਕ ਨੂੰ ਫੇਰ ਤੋਂ ਪੇਸ਼ ਕੀਤਾ ਜਾਏਗਾ ਜੀ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ। ਗਿਆਰਾਂ ਦਿਨ ਦੁਬਾਰਾ ਪੇਸ਼ ਕੀਤਾ ਜਾਊਗਾ।
ਠੀਕ ਹੈ ਜੀ।
ਠੀਕ ਹੈ ਸਰ।
ਨਾਮ ਮਾਰਿਆ ਸੀਗਾ ਸਰ।
ਪੇਸ਼ ਕਰਨਗੇ।
ਅੱਛਾ, ਦਸ ਦਿਨ ਦਾ ਮੰਗਿਆ ਜੀ?
ਦਸ ਦਿਨ ਦਾ ਮੰਗਿਆ ਸੀ, ਤਿੰਨ ਦਿਨ ਦਾ ਜੱਜ ਸਾਹਿਬ ਨੇ ਅਲਾਉ ਕੀਤਾ।
ਕੀ ਕੀ ਸਰ ਐਵੀਡੈਂਸ ਪੇਸ਼ ਕੀਤੇ ਗਏ ਨੇ ਅਦਾਲਤ 'ਚ ਹੋਰ?
ਕੋਈ ਵੀ ਉਹਨਾਂ ਕੋਲ ਐਵੀਡੈਂਸ ਨਹੀਂ ਹੈਗਾ, ਬਸ ਉਹੀ ਕਹੀ ਜਾਂਦੇ ਜੀ ਇਕੱਤੀ ਕੇਸ ਇਹਨਾਂ ਦੇ ਉੱਤੇ ਪਏ ਨੇ, ਜਿੰਨੇ ਜਿਹੜੇ ਸਾਰੇ ਅਕਵਿਟਲ ਹੋਏ ਨੇ, ਉਹਨਾਂ ਦੇ ਵਿੱਚ ਇੱਕ ਵੀ ਕੇਸ ਪੈਂਡਿੰਗ ਨਹੀਂ ਹੈ। ਜਿਹੜੀ ਗਲਤ ਬਿਆਨਬਾਜ਼ੀ, ਜਿਹੜੇ ਕਾਨੂੰਨ ਦੇ ਰਾਖੇ ਨੇ, ਉਹ ਗਲਤ ਬਿਆਨਬਾਜ਼ੀ ਕੋਰਟ ਦੇ ਵਿੱਚ ਕਰ ਰਹੇ ਨੇ ਤੇ ਜੋ ਲਾ ਐਂਡ ਆਰਡਰ ਨੂੰ ਜਿਨ੍ਹਾਂ ਨੇ ਮੇਨਟੇਨ ਰੱਖਣਾ ਵਾ, ਉਹਨਾਂ ਦੇ ਬਿਆਨ ਆ ਰਹੇ ਨੇ ਕਿ ਇਹਨਾਂ ਦੇ ਉੱਤੇ ਜੀ ਇਕੱਤੀ ਕੇਸ ਪੈਂਡਿੰਗ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵੀ ਕੇਸ ਇਹਨਾਂ ਦੇ ਉੱਤੇ ਪੈਂਡਿੰਗ ਨਹੀਂ ਹੈਗਾ, ਸਾਰਿਆਂ ਚੋਂ ਅਕਵਿਟਲ ਹੋਈ ਹੈ। ਜਿਹੜੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਝੂਠੇ ਕੇਸ ਪਾਏ ਸੀ, ਉਹ ਸਾਰਿਆਂ ਚੋਂ ਬਰੀ ਹੋ ਚੁੱਕੇ ਨੇ। ਇਸ ਟਾਈਮ ਇਹਨਾਂ ਦੇ ਉੱਤੇ ਇੱਕ ਵੀ ਕੇਸ ਪੈਂਡਿੰਗ ਨਹੀਂ। ਇਹਨਾਂ ਦੀ ਬਾਰ-ਬਾਰ ਇਹੋ ਹੀ ਪਲੀ ਹੁੰਦੀ ਆ ਕੋਰਟ ਦੇ ਵਿੱਚ ਵੀ, ਜਾਂ ਇਹਨਾਂ ਦੇ ਜਿੰਨੇ ਵੀ ਉੱਚ ਅਫਸਰ ਨੇ ਜਿਹੜੇ ਉਹ ਬਾਹਰ ਕਹਿ ਰਹੇ ਆ ਜੀ ਇਹਨਾਂ ਦੇ ਉੱਤੇ ਇੰਨੇ ਕੇਸ ਨੇ, ਉਹ ਨੇ, ਇਹ ਆ, ਕੋਈ ਵੀ ਇਹਨਾਂ ਦੇ ਉੱਤੇ ਕੇਸ ਜਿਹੜਾ ਉਹ ਪੈਂਡਿੰਗ ਨਹੀਂ ਹੈਗਾ ਇਸ ਟਾਈਮ। ਤੇ ਜੱਜ ਸਾਹਿਬ ਕੋਲ ਇਹਨਾਂ ਨੇ ਦਸ ਦਿਨ ਦਾ ਰਿਮਾਂਡ ਮੰਗਿਆ ਸੀ, ਤਿੰਨ ਦਿਨ ਦਾ ਇਹਨਾਂ ਨੂੰ ਅਲਾਓ ਹੋਇਆ, ਗਿਆਰਾਂ ਤਰੀਕ ਨੂੰ ਦੁਬਾਰਾ ਪੇਸ਼ ਕਰਨਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ?
ਅੱਜ ਭਾਈ ਨਰਾਇਣ ਸਿੰਘ ਚੌੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ, ਜਿੱਥੇ ਪੁਲਿਸ ਨੇ ਦਸ ਦਿਨ ਦਾ ਰਿਮਾਂਡ ਮੰਗਿਆ ਸੀ ਤੇ ਜਿਹੜੇ 'ਚ ਉਹਨਾਂ ਨੇ ਇਹ ਲਿਖਿਆ ਸੀਗਾ ਵੀ ਲਖਮੀ ਲਖੀਮਪੁਰ ਖੀਰੀ ਦੇ ਵਿੱਚ ਕੋਈ ਡਿਸਕਲੋਜ਼ਰ ਨਰਾਇਣ ਸਿੰਘ ਨੇ ਕੀਤੀ ਆ ਕੱਲ ਰਾਤ ਵੀ ਉੱਥੇ ਕੋਈ ਹਥਿਆਰ ਮੈਂ ਲੁਕੋਏ ਆ, ਉਹ ਰਿਕਵਰ ਕਰਾਉਣੇ ਆ, ਇਸ ਕਰਕੇ ਸਾਨੂੰ ਦਸ ਦਿਨ ਦਾ ਰਿਮਾਂਡ ਮੰਗੋ ਮ- ਮੰਗਿਆ ਉਹਨਾਂ ਨੇ।
ਹੂੰ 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 ਹੂੰ
ਤੇ ਜਿਹੜੀ ਨਾਲ ਉਹਨਾਂ ਨੇ ਜਿਹੜੀ ਬੇਸ ਸੀ ਗੱਲ ਕੀਤੀ ਵੀ ਹਾਰਡਕੋਰ ਕ੍ਰਿਮੀਨਲ ਆ ਜੀ, ਹੈਬਚੁਅਲ ਅਫੈਂਡਰ ਆ, ਇਹਦੇ ਤੇ ਇਕੱਤੀ ਕੇਸ ਰਹੇ ਆ, ਜਦ ਕਿ ਡਿਫੈਂਸ ਵੱਲੋਂ ਦੱਸਿਆ ਗਿਆ ਵੀ ਨਰਾਇਣ ਸਿੰਘ ਚੌੜਾ ਇੱਕ ਪੜ੍ਹਿਆ ਲਿਖਿਆ ਡਬਲ ਐਮ ਏ ਵਿਅਕਤੀ ਆ, ਇਹਦੇ ਤੇ ਜਿੰਨੇ ਵੀ ਕੇਸ ਅੱਜ ਤੱਕ ਪਏ ਆ, ਉਹ ਸਾਰੇ ਬਰੀ ਹੋ ਚੁੱਕੇ ਆ ਤੇ ਉਹ ਸਾਰੇ ਬਰੀ ਹੋ ਚੁੱਕੇ ਆ।
ਹੂੰ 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 ਹੂੰ
ਤੇ ਜਿਹੜੀ ਡਿਸਕਲੋਜ਼ਰ ਵੀ ਆ, ਉਹ ਵੀ ਇੱਕ ਵੇਗ ਪੁਲਿਸ ਨੇ ਆਪ ਹੀ ਲਿਖੀ ਆ, ਕਿਉਂਕਿ ਲ- ਅਹ ਨਰਾਇਣ ਸਿੰਘ ਕਦੋਂ ਗਏ ਯੂਪੀ ਦੇ ਵਿੱਚ, ਇਹ ਇਹ ਕਿਤੇ ਨਹੀਂ ਉਹਨਾਂ ਨੇ ਲਿਖਿਆ।
ਹੂੰ ਹੂੰ
ਤੇ ਉਹਨਾਂ ਦੇ ਫਿਰ ਅਹ, ਘਰ ਦੀ ਵੀ ਚੈਕਿੰਗ ਕੀਤੀ ਗਈ ਸੀ, ਉਹ ਤਾਂ ਉਸ ਦਿਨ ਹੀ ਕੀਤੀ ਗਈ ਸੀਗੀ, ਉੱਥੋਂ ਸਾਰਾ ਸਮਾਨ ਲਿਆ, ਉਹ ਸਾਰੇ ਲੈਪਟਾਪ, ਡਿਜੀਟਲ ਮੈਟਰ ਤੇ ਜੋ ਵੀ ਕਿਤਾਬਾਂ ਵਗੈਰਾ ਜਿਹੜੀਆਂ ਲਈਆਂ ਸੀ।
ਘਰ ਦੀ ਵੀ ਚੈਕਿੰਗ ਕੀਤੀ ਗਈ ਹੈ ਜੀ? ਹੂੰ ਹੂੰ ਤਾਂ ਘਰ ਤੋਂ ਕੀ ਕੁਝ ਲੈਂਦਾ ਜੀ ਇਹਨਾਂ ਨੇ? ਹੂੰ ਹੂੰ
ਸੋ ਉਹਨਾਂ ਨੇ ਕਿਹਾ ਵੀ ਵੈਪਨ ਆਲਰੇਡੀ ਰਿਕਵਰ ਹੋ ਚੁੱਕਿਆ ਤੇ ਉਹਦੇ ਚ ਨੌਂ ਐਮ ਐਮ ਦਾ ਜਿਹੜਾ ਮੌਕੇ ਤੋਂ ਉਹਨਾਂ ਨੇ ਵੈਪਨ ਕਿਹਾ, ਤੋ ਉਹਨੇ ਕਿਹਦਾ ਤਾਂ ਕੀ ਆ, ਉਹ ਤਾਂ ਪੁਲਿਸ ਦੱਸੂਗੀ ਨਾ, ਪ੍ਰੋਸੀਕਿਊਸ਼ਨ ਕੇਸ ਆ।
ਤਾਂ ਸਰ, ਵੈਪਨ ਕਿਹਦਾ ਜੀ ਇਹਦੇ ਵਿੱਚ? ਹਾਂਜੀ ਹਾਂਜੀ, ਕਿਹਦਾ ਜੀ ਉਹ? ਹਾਂਜੀ ਹਾਂਜੀ। ਹੂੰ ਹੂੰ
ਸੋ ਉਹਨਾਂ ਨੂੰ ਤਿੰਨ ਦਿਨ ਦਾ ਰਿਮਾਂਡ ਜਿਹੜਾ ਮਿਲਿਆ ਹੈਗਾ।
ਹੂੰ
ਹਾਂ, ਤੇ ਹੁਣ ਗਿਆਰਾਂ ਤਰੀਕ ਨੂੰ ਪੇਸ਼ ਕਰਨਗੇ।
ਤਾਂ ਲਖੀਮਪੁਰ ਖੀਰੀ ਦੇ ਵਿੱਚ ਕਦੋਂ ਉਹਨਾਂ ਦੇ ਵੱਲੋਂ ਹਥਿਆਰ ਰੱਖੇ ਗਏ, ਕੀ ਦੱਸਿਆ ਗਿਆ?
ਤੇ ਮੈਂ ਯਾਰ ਥੋੜੋ ਕਹਿਣ ਡਿਆ, ਇਹ ਤਾਂ ਪੁਲਿਸ ਕਹਿਣ ਡਈ ਆ, ਤੂੰ ਕਿਵੇਂ ਮੈਨੂੰ ਇਨਵੈਸਟੀਗੇਟ ਕਰ ਰਿਹਾ?
ਨਹੀਂ, ਹਾਂਜੀ ਹਾਂਜੀ, ਪੁਲਿਸ ਕੀ ਕਹਿੰਦੀ ਜੀ?
How can you investigation for me?
ਮੈਂ ਸਰ ਪੁਲਿਸ ਦਾ ਕਹਿਣਾ ਜੀ, ਮੈਂ ਸਰ ਪੁਲਿਸ ਦਾ ਕਹਿਣਾ ਕਿ ਕਦੋਂ ਪੁਲਿਸ ਨੇ ਕਦੋਂ ਕੀ-
ਕਦੋਂ ਰੱਖੇ, ਪੁਲਿਸ ਨੂੰ ਪੁੱਛੋ। ਮੈਂ ਇਹ ਕਹਿੰਦਾ ਵੀ ਪੁਲਿਸ ਨੇ ਕਿਹਾ ਵੀ ਲਖੀਮਪੁਰ ਖੀਰੀ 'ਚ ਹਥਿਆਰ ਰੱਖੇ ਸੀ, ਉਹ ਰਿਕਵਰ ਕਰਾਉਣੇ ਆ। ਅਸੀਂ ਕਹਿੰਦੇ ਆ ਵੇਗ ਗੱਲ ਹੈਗੀ ਆ, ਇਹ ਕਿਤੇ ਨਹੀਂ ਵਿੱਚ ਲਿਖਿਆ ਹੋਇਆ ਵੀ ਕਦੋਂ ਗਿਆ ਨਰਾਇਣ ਸਿੰਘ, ਕਦੋਂ ਰੱਖ ਕੇ ਆਇਆ। ਸਿਰਫ ਰਿਮਾਂਡ ਵਧਾਉਣ ਵਾਸਤੇ ਉਹਨਾਂ ਨੇ ਡਿਸਕਲੋਜ਼ਰ ਲਿਖੀ ਆ, ਉਸ ਵਾਸਤੇ ਉਹਨਾਂ ਨੇ ਰਿਮਾਂਡ ਤਿੰਨ ਦਿਨ ਦਾ ਹੀ ਜਿਹੜਾ ਅੱਗੇ ਮਿਲਿਆ ਹੈਗਾ।
ਤਾਂ ਹੁਣ ਗਿਆਰਾਂ ਤਰੀਕ ਨੂੰ ਪੇਸ਼ ਕੀਤਾ ਜੀ।
ਗਿਆਰਾਂ ਤਰੀਕ ਨੂੰ ਪੇਸ਼ ਕੀਤਾ ਜਾਊਗਾ। ਤੇ ਜਿਹੜਾ ਹੈਗਾ ਵਕੀਲਾਂ ਨੂੰ ਮਿਲਣ ਦੀ ਜਿਹੜੀ ਆ ਇਜਾਜ਼ਤ ਟਵਾਈਸ ਏ ਡੇ ਜਿਹੜੀ ਆ, ਦਿਨ 'ਚ ਦੋ ਵਾਰੀ ਸਾਡੇ ਵੱਲੋਂ ਐਡਵੋਕੇਟ ਜਗਦੀਪ ਸਿੰਘ ਰੰਧਾਵਾ ਉਹਨਾਂ ਨੂੰ ਮਿਲਣ ਜਾਣਗੇ ਸਵੇਰੇ ਸ਼ਾਮ ਤੇ ਗਿਆਰਾਂ ਨੂੰ ਪੇਸ਼ ਕਰਨਗੇ। ਜੋ ਇਨੀਸ਼ੀਅਲ ਚਾਰ ਤਰੀਕ ਨੂੰ ਰਿਕਵਰੀ ਹੋਈ ਸੀ, ਉਹੀ ਰਿਕਵਰੀ ਆ। ਉਸ ਤੋਂ ਇਲਾਵਾ ਇਸ ਕੇਸ ਦੇ ਵਿੱਚ ਨਾ ਕਿਸੇ ਹੋਰ ਬੰਦੇ ਨੂੰ ਨੋਮੀਨੇਟ ਕੀਤਾ ਗਿਆ, ਨਾ ਕੋਈ ਧਾਰਾ ਦੇ ਵਿੱਚ ਵਾਧਾ ਘਾਟਾ ਕੀਤਾ ਗਿਆ ਤੇ ਨਾ ਕੋਈ ਹੋਰ ਅਰੈਸਟ ਵਗੈਰਾ ਹੋਈ।
ਓਕੇ ਜੀ।
ਦੇਖੋ ਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ, ਹਰ ਚੀਜ਼ ਤੁਹਾਨੂੰ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ ਤੇ ਉਹ ਜਾਂਚ ਦਾ ਵਿਸ਼ਾ ਹੈ। ਕਈ ਚੀਜ਼ ਕਈ ਵਾਰੀ ਇਹਨਾਂ ਚੀਜ਼ਾਂ ਨਾਲ ਜਾਂਚ ਪ੍ਰਭਾਵਿਤ ਹੁੰਦੀ ਹੈ ਤੇ ਇਹ ਅਸੀਂ ਹੁਣ ਤਿੰਨ ਦਿਨ ਦਾ ਦੁਬਾਰਾ ਰਿਮਾਂਡ ਲਿਆ, ਦੁਬਾਰਾ ਅਸੀਂ ਪੁੱਛਗਿੱਛ ਕਰਕੇ ਦੁਬਾਰਾ ਗਿਆਰਾਂ ਤਰੀਕ ਨੂੰ ਫਿਰ ਪੇਸ਼ ਕਰਾਂਗੇ।
ਸਰ, ਜਿਹੜਾ ਸਰ ਜਿਹੜਾ ਵੈਪਨ ਵੈਪਨ ਯੂਜ਼ ਕੀਤਾ ਗਿਆ, ਉਹ ਲਾਇਸੈਂਸੀ ਵੈਪਨ ਸੀਗਾ ਸਰ?
ਤਿੰਨ ਦਿਨ ਦਾ ਰਿਮਾਂਡ ਮਿਲਿਆ ਜੀ ਦੁਬਾਰਾ। ਉਹ ਜਾਂਚ ਦਾ ਵਿਸ਼ਾ ਜੀ, ਉਹ ਤੁਹਾਨੂੰ ਬਾਅਦ 'ਚ ਦੱਸਿਆ ਜਾਊਗਾ।
ਸਰ, ਤਿੰਨ ਦਿਨ ਰਿਮਾਂਡ ਤੇ ਰੱਖਿਆ, ਕੋਈ ਜਾਣਕਾਰੀ ਸਰ ਹੋ ਜਾਏਗੀ ਅਸਲ ਕੋਈ?
ਜਾਂਚ ਚੱਲ ਰਹੀ ਹੈ ਜੀ, ਜਾਂਚ ਚੱਲਦੀ।
ਘਰ ਚੋਂ ਸਰ ਡੀਵੀਆਰ ਵੀ ਲਿਆ ਸੀਗਾ, ਕੁਝ ਆਰਟੀਕਲ ਵੀ ਲਏ ਸੀ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਤਰੀਕ ਨੂੰ ਫੇਰ ਤੋਂ ਪੇਸ਼ ਕੀਤਾ ਜਾਏਗਾ?
ਗਿਆਰਾਂ ਦਿਨ ਦੁਬਾਰਾ ਪੇਸ਼ ਕੀਤਾ।
ਠੀਕ ਹੈ। ਨਾਮ ਆ ਰਿਹਾ ਸੀ।
ਪੇਸ਼ ਕਰਨਗੇ।
ਅੱਛਾ, ਦਸ ਦਿਨ ਦਾ ਮੰਗਿਆ ਜੀ?
ਦਸ ਦਿਨ ਦਾ ਮੰਗਿਆ ਸੀ, ਤਿੰਨ ਦਿਨ ਦਾ ਜੱਜ ਸਾਹਿਬ ਨੇ ਅਲਾਉ ਕੀਤਾ।
ਕੀ ਕੀ ਸਰ ਐਵੀਡੈਂਸ ਪੇਸ਼ ਕੀਤੇ ਗਏ ਨੇ ਅਦਾਲਤ 'ਚ ਹੋਰ?
ਕੋਈ ਵੀ ਉਹਨਾਂ ਕੋਲ ਐਵੀਡੈਂਸ ਨਹੀਂ ਹੈਗਾ, ਬਸ ਉਹੀ ਕਹੀ ਜਾਂਦੇ ਜੀ ਇਕੱਤੀ ਕੇਸ ਇਹਨਾਂ ਦੇ ਉੱਤੇ ਪਏ ਨੇ, ਜਿੰਨੇ ਜਿਹੜੇ ਸਾਰੇ ਅਕਵਿਟਲ ਹੋਏ ਨੇ, ਉਹਨਾਂ ਦੇ ਵਿੱਚ ਇੱਕ ਵੀ ਕੇਸ ਪੈਂਡਿੰਗ ਨਹੀਂ ਹੈ। ਜਿਹੜੀ ਗਲਤ ਬਿਆਨਬਾਜ਼ੀ, ਜਿਹੜੇ ਕਾਨੂੰਨ ਦੇ ਰਾਖੇ ਨੇ, ਉਹ ਗਲਤ ਬਿਆਨਬਾਜ਼ੀ ਕੋਰਟ ਦੇ ਵਿੱਚ ਕਰ ਰਹੇ ਨੇ ਤੇ ਜੋ ਲਾ ਐਂਡ ਆਰਡਰ ਨੂੰ ਜਿਨ੍ਹਾਂ ਨੇ ਮੇਨਟੇਨ ਰੱਖਣਾ ਵਾ, ਉਹਨਾਂ ਦੇ ਬਿਆਨ ਆ ਰਹੇ ਨੇ ਕਿ ਇਹਨਾਂ ਦੇ ਉੱਤੇ ਜੀ ਇਕੱਤੀ ਕੇਸ ਪੈਂਡਿੰਗ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵੀ ਕੇਸ ਇਹਨਾਂ ਦੇ ਉੱਤੇ ਪੈਂਡਿੰਗ ਨਹੀਂ ਹੈਗਾ। ਸਾਰਿਆਂ ਚੋਂ ਅਕਵਿਟਲ ਹੋਈ ਹੈ। ਜਿਹੜੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਝੂਠੇ ਕੇਸ ਪਾਏ ਸੀ, ਉਹ ਸਾਰਿਆਂ ਚੋਂ ਬਰੀ ਹੋ ਚੁੱਕੇ ਨੇ। ਇਸ ਟਾਈਮ ਇਹਨਾਂ ਦੇ ਉੱਤੇ ਇੱਕ ਵੀ ਕੇਸ ਪੈਂਡਿੰਗ ਨਹੀਂ। ਇਹਨਾਂ ਦੀ ਬਾਰ-ਬਾਰ ਇਹੋ ਹੀ ਪਲੀ ਹੁੰਦੀ ਆ ਕੋਰਟ ਦੇ ਵਿੱਚ ਵੀ, ਜਾਂ ਇਹਨਾਂ ਦੇ ਜਿੰਨੇ ਵੀ ਉੱਚ ਅਫਸਰ ਨੇ ਜਿਹੜੇ ਉਹ ਬਾਹਰ ਕਹਿ ਰਹੇ ਆ ਜੀ ਇਹਨਾਂ ਦੇ ਉੱਤੇ ਇੰਨੇ ਕੇਸ ਨੇ, ਉਹ ਨੇ, ਇਹ ਆ, ਕੋਈ ਵੀ ਇਹਨਾਂ ਦੇ ਉੱਤੇ ਕੇਸ ਜਿਹੜਾ ਉਹ ਪੈਂਡਿੰਗ ਨਹੀਂ ਹੈਗਾ ਇਸ ਟਾਈਮ। ਤੇ ਜੱਜ ਸਾਹਿਬ ਕੋਲ ਇਹਨਾਂ ਨੇ ਦਸ ਦਿਨ ਦਾ ਰਿਮਾਂਡ ਮੰਗਿਆ ਸੀ, ਤਿੰਨ ਦਿਨ ਦਾ ਇਹਨਾਂ ਨੂੰ ਅਲਾਓ ਹੋਇਆ, ਗਿਆਰਾਂ ਤਰੀਕ ਨੂੰ ਦੁਬਾਰਾ ਪੇਸ਼ ਕਰਨਗੇ।
ਹਾਂਜੀ, ਕੀ ਕਹਿਣਾ?
ਅੱਜ ਭਾਈ ਨਰਾਇਣ ਸਿੰਘ ਚੌੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ, ਜਿੱਥੇ ਪੁਲਿਸ ਨੇ ਦਸ ਦਿਨ ਦਾ ਰਿਮਾਂਡ ਮੰਗਿਆ ਸੀ ਤੇ ਜਿਹੜੇ 'ਚ ਉਹਨਾਂ ਨੇ ਇਹ ਲਿਖਿਆ ਸੀਗਾ ਵੀ ਲਖਮੀ ਲਖੀਮਪੁਰ ਖੀਰੀ ਦੇ ਵਿੱਚ ਕੋਈ ਡਿਸਕਲੋਜ਼ਰ ਨਰਾਇਣ ਸਿੰਘ ਨੇ ਕੀਤੀ ਆ ਕੱਲ ਰਾਤ, ਵੀ ਉੱਥੇ ਕੋਈ ਹਥਿਆਰ ਮੈਂ ਲੁਕੋਏ ਆ, ਉਹ ਰਿਕਵਰ ਕਰਾਉਣੇ ਆ, ਇਸ ਕਰਕੇ ਸਾਨੂੰ ਦਸ ਦਿਨ ਦਾ ਰਿਮਾਂਡ ਮੰਗੋ ਮ- ਮੰਗਿਆ ਉਹਨਾਂ ਨੇ। ਤੇ ਜਿਹੜੀ ਨਾਲ ਉਹਨਾਂ ਨੇ ਜਿਹੜੀ ਬੇਸ ਸੀ ਗੱਲ ਕੀਤੀ ਵੀ ਹਾਰਡਕੋਰ ਕ੍ਰਿਮੀਨਲ ਆ ਜੀ, ਹੈਬਚੁਅਲ ਅਫੈਂਡਰ ਆ, ਇਹਦੇ ਤੇ ਇਕੱਤੀ ਕੇਸ ਰਹੇ ਆ, ਜਦ ਕਿ ਡਿਫੈਂਸ ਵੱਲੋਂ ਦੱਸਿਆ ਗਿਆ ਵੀ ਨਰਾਇਣ ਸਿੰਘ ਚੌੜਾ ਇੱਕ ਪੜ੍ਹਿਆ ਲਿਖਿਆ ਡਬਲ ਐਮ ਏ ਵਿਅਕਤੀ ਆ, ਇਹਦੇ ਤੇ ਜਿੰਨੇ ਵੀ ਕੇਸ ਅੱਜ ਤੱਕ ਪਏ ਆ, ਉਹ ਸਾਰੇ ਬਰੀ ਹੋ ਚੁੱਕੇ ਆ ਤੇ ਉਹ ਸਾਰੇ ਬਰੀ ਹੋ ਚੁੱਕੇ ਆ। ਤੇ ਜਿਹੜੀ ਡਿਸਕਲੋਜ਼ਰ ਵੀ ਆ, ਉਹ ਵੀ ਇੱਕ ਵੇਗ ਪੁਲਿਸ ਨੇ ਆਪ ਹੀ ਲਿਖੀ ਆ, ਕਿਉਂਕਿ ਲਖ- ਅਹ ਨਰਾਇਣ ਸਿੰਘ ਕਦੋਂ ਗਏ ਯੂਪੀ ਦੇ ਵਿੱਚ, ਇਹ ਇਹ ਕਿਤੇ ਨਹੀਂ ਉਹਨਾਂ ਨੇ ਲਿਖਿਆ। ਤੇ ਉਹਨਾਂ ਦੇ ਫਿਰ ਅਹ ਘਰ ਦੀ ਵੀ ਚੈਕਿੰਗ ਕੀਤੀ ਗਈ ਸੀ, ਉਹ ਤਾਂ ਉਸ ਦਿਨ ਹੀ ਕੀਤੀ ਗਈ ਸੀਗੀ।
ਘਰ ਦੀ ਵੀ ਚੈਕਿੰਗ ਕੀਤੀ ਗਈ ਹੈ ਜੀ?
ਉੱਥੋਂ ਸਾਰਾ ਸਮਾਨ ਲਿਆ, ਉਹ ਸਾਰੇ ਲੈਪਟਾਪ, ਡਿਜੀਟਲ ਮੈਟਰ ਤੇ ਜੋ ਵੀ ਕਿਤਾਬਾਂ ਵਗੈਰਾ ਜਿਹੜੀਆਂ ਲਈਆਂ ਸੀ।
ਤੇ ਘਰ ਤੋਂ ਕੀ ਕੁਝ ਲੈਂਦਾ ਜੀ ਇਹਨਾਂ ਨੇ?
ਸੋ ਉਹਨਾਂ ਨੇ ਕਿਹਾ ਵੀ ਵੈਪਨ ਆਲਰੇਡੀ ਰਿਕਵਰ ਹੋ ਚੁੱਕਿਆ ਤੇ ਉਹਦੇ ਚ ਨੌਂ ਐਮ ਐਮ ਦਾ ਜਿਹੜਾ ਮੌਕੇ ਤੋਂ ਉਹਨਾਂ ਨੇ ਵੈਪਨ ਕਿਹਾ।
ਤਾਂ ਸਰ, ਵੈਪਨ ਕਿਹਦਾ ਜੀ ਇਹਦੇ ਵਿੱਚ? ਹਾਂਜੀ ਹਾਂਜੀ, ਕਿਹਦਾ ਜੀ ਉਹ?
ਤੋ ਉਹਨੇ ਕਿਹਦਾ ਤਾਂ ਕੀ ਆ, ਉਹ ਤਾਂ ਪੁਲਿਸ ਦੱਸੂਗੀ ਨਾ, ਪ੍ਰੋਸੀਕਿਊਸ਼ਨ ਕੇਸ ਆ। ਸੋ ਉਹਨਾਂ ਨੂੰ ਤਿੰਨ ਦਿਨ ਦਾ ਰਿਮਾਂਡ ਜਿਹੜਾ ਮਿਲਿਆ ਹੈਗਾ। ਹਾਂ, ਤੇ ਹੁਣ ਗਿਆਰਾਂ ਤਰੀਕ ਨੂੰ ਪੇਸ਼ ਕਰਨਗੇ।
ਤਾਂ ਲਖੀਮਪੁਰ ਖੀਰੀ ਦੇ ਵਿੱਚ ਕਦੋਂ ਉਹਨਾਂ ਦੇ ਵੱਲੋਂ ਹਥਿਆਰ ਰੱਖੇ ਗਏ, ਕੀ ਦੱਸਿਆ ਗਿਆ?
ਤੇ ਮੈਂ ਯਾਰ ਥੋੜੋ ਕਹਿਣ ਡਿਆ, ਇਹ ਤਾਂ ਪੁਲਿਸ ਕਹਿਣ ਡਈ ਆ, ਤੂੰ ਕਿਵੇਂ ਮੈਨੂੰ ਇਨਵੈਸਟੀਗੇਟ ਕਰ ਰਿਹਾ?
ਹਾਂਜੀ ਹਾਂਜੀ, ਪੁਲਿਸ ਕੀ ਕਹਿੰਦੀ?
How can you investigation from me?
ਮੈਂ ਸਰ ਪੁਲਿਸ the ਕਹਿਣਾ ਜੀ, ਮੈਂ ਸਰ ਪੁਲਿਸ ਦਾ ਕਹਿਣਾ ਕਿ ਕਦੋਂ ਪੁਲਿਸ ਨੇ ਕਦੋਂ ਕੀ-
ਕਦੋਂ ਰੱਖੇ, ਪੁਲਿਸ ਨੂੰ ਪੁੱਛੋ। ਮੈਂ ਇਹ ਕਹਿਣਾ ਵੀ ਪੁਲਿਸ ਨੇ ਕਿਹਾ ਵੀ ਲਖੀਮਪੁਰ ਖੀਰੀ 'ਚ ਹਥਿਆਰ ਰੱਖੇ ਸੀ, ਉਹ ਰਿਕਵਰ ਕਰਾਉਣੇ ਆ। ਅਸੀਂ ਕਹਿੰਦੇ ਆ ਵੇਗ ਗੱਲ ਹੈਗੀ ਆ, ਇਹ ਕਿਤੇ ਨਹੀਂ ਵਿੱਚ ਲਿਖਿਆ ਹੋਇਆ ਵੀ ਕਦੋਂ ਗਿਆ ਨਰਾਇਣ ਸਿੰਘ, ਕਦੋਂ ਰੱਖ ਕੇ ਆਇਆ। ਸਿਰਫ ਰਿਮਾਂਡ ਵਧਾਉਣ ਵਾਸਤੇ ਉਹਨਾਂ ਨੇ ਡਿਸਕਲੋਜ਼ਰ ਲਿਖੀ ਆ, ਉਸ ਵਾਸਤੇ ਉਹਨਾਂ ਨੇ ਰਿਮਾਂਡ ਤਿੰਨ ਦਿਨ ਦਾ ਹੀ ਜਿਹੜਾ ਅੱਗੇ ਮਿਲਿਆ ਹੈਗਾ।
ਹੁਣ ਗਿਆਰਾਂ ਤਰੀਕ ਨੂੰ ਪੇਸ਼ ਕੀਤਾ ਜਾਏਗਾ ਜੀ।
ਗਿਆਰਾਂ ਤਰੀਕ ਨੂੰ ਪੇਸ਼ ਕੀਤਾ ਜਾਊਗਾ। ਤੇ ਜਿਹੜਾ ਹੈਗਾ ਵਕੀਲਾਂ ਨੂੰ ਮਿਲਣ ਦੀ ਜਿਹੜੀ ਆ ਇਜਾਜ਼ਤ ਟਵਾਈਸ ਏ ਡੇ ਜਿਹੜੀ ਆ, ਦਿਨ 'ਚ ਦੋ ਵਾਰੀ ਇਹ ਸਾਡੇ ਵੱਲੋਂ ਐਡਵੋਕੇਟ ਜਗਦੀਪ ਸਿੰਘ ਰੰਧਾਵਾ ਉਹਨਾਂ ਨੂੰ ਮਿਲਣ ਜਾਣਗੇ ਸਵੇਰੇ ਸ਼ਾਮ, ਤੇ ਗਿਆਰਾਂ ਨੂੰ ਪੇਸ਼ ਕਰਨਗੇ। ਜੋ ਇਨੀਸ਼ੀਅਲ ਚਾਰ ਤਰੀਕ ਨੂੰ ਰਿਕਵਰੀ ਹੋਈ ਸੀ, ਉਹੀ ਰਿਕਵਰੀ ਆ। ਉਸ ਤੋਂ ਇਲਾਵਾ ਇਸ ਕੇਸ ਦੇ ਵਿੱਚ ਨਾ ਕਿਸੇ ਹੋਰ ਬੰਦੇ ਨੂੰ ਨੋਮੀਨੇਟ ਕੀਤਾ ਗਿਆ, ਨਾ ਕੋਈ ਧਾਰਾ ਦੇ ਵਿੱਚ ਵਾਧਾ ਘਾਟਾ ਕੀਤਾ ਗਿਆ ਤੇ ਨਾ ਕੋਈ ਹੋਰ ਅਰੈਸਟ ਵਗੈਰਾ ਹੋਈ।
ਓਕੇ ਜੀ।
ਦੇਖੋ ਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ, ਹਰ ਚੀਜ਼ ਤੁਹਾਨੂੰ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ ਤੇ ਉਹ ਜਾਂਚ ਦਾ ਵਿਸ਼ਾ ਹੈ। ਕਈ ਚੀਜ਼ ਕਈ ਵਾਰੀ ਇਹਨਾਂ ਚੀਜ਼ਾਂ ਨਾਲ ਜਾਂਚ ਪ੍ਰਭਾਵਿਤ ਹੁੰਦੀ ਹੈ ਤੇ ਇਹ ਅਸੀਂ ਹੁਣ ਤਿੰਨ ਦਿਨ ਦਾ ਦੁਬਾਰਾ ਰਿਮਾਂਡ ਲਿਆ, ਦੁਬਾਰਾ ਅਸੀਂ ਪੁੱਛਗਿੱਛ ਕਰਕੇ ਦੁਬਾਰਾ ਗਿਆਰਾਂ ਤਰੀਕ ਨੂੰ ਫਿਰ ਪੇਸ਼ ਕਰਾਂਗੇ।
ਸਰ, ਜਿਹੜਾ ਸਰ ਜਿਹੜਾ ਵੈਪਨ ਯੂਜ਼ ਕੀਤਾ ਵੈਪਨ ਯੂਜ਼ ਕੀਤਾ ਗਿਆ, ਉਹ ਲਾਇਸੈਂਸੀ ਵੈਪਨ ਸੀਗਾ ਸਰ?
ਤਿੰਨ ਦਿਨ ਦਾ ਰਿਮਾਂਡ ਮਿਲਿਆ ਜੀ ਦੁਬਾਰਾ। ਉਹ ਜਾਂਚ ਦਾ ਵਿਸ਼ਾ ਜੀ, ਉਹ ਤੁਹਾਨੂੰ ਬਾਅਦ 'ਚ ਦੱਸਿਆ ਜਾਊਗਾ।
ਸਰ, ਤਿੰਨ ਦਿਨ ਰਿਮਾਂਡ ਤੇ ਰੱਖਿਆ, ਕੋਈ ਜਾਣਕਾਰੀ ਸਰ ਹੋ ਜਾਏਗੀ ਅਸਲ ਕੋਈ?
ਜਾਂਚ ਚੱਲ ਰਹੀ ਹੈ ਜੀ, ਜਾਂਚ ਚੱਲਦੀ।
ਘਰ ਚੋਂ ਸਰ ਡੀਵੀਆਰ ਵੀ ਲਿਆ ਸੀਗਾ, ਕੁਝ ਆਰਟੀਕਲ ਵੀ ਲਏ ਸੀਗੇ।
ਤਾਂ ਸਰ ਹੁਣ ਵਾਲਾ ਗਿਆਰਾਂ ਸਰ ਗਿਆਰਾਂ ਤਰੀਕ ਨੂੰ ਫੇਰ ਤੋਂ ਪੇਸ਼ ਕੀਤਾ ਜਾਏਗਾ ਜੀ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ। ਗਿਆਰਾਂ ਦਿਨ ਦੁਬਾਰਾ ਪੇਸ਼ ਕੀਤਾ ਜਾਊਗਾ।
ਠੀਕ ਹੈ ਜੀ।
ਠੀਕ ਹੈ ਸਰ।
ਨਾਮ ਮਾਰਿਆ ਸੀਗਾ ਸਰ।
ਪੇਸ਼ ਕਰਨਗੇ।
ਅੱਛਾ, ਦਸ ਦਿਨ ਦਾ ਮੰਗਿਆ ਜੀ?
ਦਸ ਦਿਨ ਦਾ ਮੰਗਿਆ ਸੀ, ਤਿੰਨ ਦਿਨ ਦਾ ਜੱਜ ਸਾਹਿਬ ਨੇ ਅਲਾਉ ਕੀਤਾ।
ਕੀ ਕੀ ਸਰ ਐਵੀਡੈਂਸ ਪੇਸ਼ ਕੀਤੇ ਗਏ ਨੇ ਅਦਾਲਤ 'ਚ ਹੋਰ?
ਕੋਈ ਵੀ ਉਹਨਾਂ ਕੋਲ ਐਵੀਡੈਂਸ ਨਹੀਂ ਹੈਗਾ, ਬਸ ਉਹੀ ਕਹੀ ਜਾਂਦੇ ਜੀ ਇਕੱਤੀ ਕੇਸ ਇਹਨਾਂ ਦੇ ਉੱਤੇ ਪਏ ਨੇ, ਜਿੰਨੇ ਜਿਹੜੇ ਸਾਰੇ ਅਕਵਿਟਲ ਹੋਏ ਨੇ, ਉਹਨਾਂ ਦੇ ਵਿੱਚ ਇੱਕ ਵੀ ਕੇਸ ਪੈਂਡਿੰਗ ਨਹੀਂ ਹੈ। ਜਿਹੜੀ ਗਲਤ ਬਿਆਨਬਾਜ਼ੀ, ਜਿਹੜੇ ਕਾਨੂੰਨ ਦੇ ਰਾਖੇ ਨੇ, ਉਹ ਗਲਤ ਬਿਆਨਬਾਜ਼ੀ ਕੋਰਟ ਦੇ ਵਿੱਚ ਕਰ ਰਹੇ ਨੇ ਤੇ ਜੋ ਲਾ ਐਂਡ ਆਰਡਰ ਨੂੰ ਜਿਨ੍ਹਾਂ ਨੇ ਮੇਨਟੇਨ ਰੱਖਣਾ ਵਾ, ਉਹਨਾਂ ਦੇ ਬਿਆਨ ਆ ਰਹੇ ਨੇ ਕਿ ਇਹਨਾਂ ਦੇ ਉੱਤੇ ਜੀ ਇਕੱਤੀ ਕੇਸ ਪੈਂਡਿੰਗ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵੀ ਕੇਸ ਇਹਨਾਂ ਦੇ ਉੱਤੇ ਪੈਂਡਿੰਗ ਨਹੀਂ ਹੈਗਾ। ਸਾਰਿਆਂ ਚੋਂ ਅਕਵਿਟਲ ਹੋਈ ਹੈ। ਜਿਹੜੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਝੂਠੇ ਕੇਸ ਪਾਏ ਸੀ, ਉਹ ਸਾਰਿਆਂ ਚੋਂ ਬਰੀ ਹੋ ਚੁੱਕੇ ਨੇ। ਇਸ ਟਾਈਮ ਇਹਨਾਂ ਦੇ ਉੱਤੇ ਇੱਕ ਵੀ ਕੇਸ ਪੈਂਡਿੰਗ ਨਹੀਂ। ਇਹਨਾਂ ਦੀ ਬਾਰ-ਬਾਰ ਇਹੋ ਹੀ ਪਲੀ ਹੁੰਦੀ ਆ ਕੋਰਟ ਦੇ ਵਿੱਚ ਵੀ, ਜਾਂ ਇਹਨਾਂ ਦੇ ਜਿੰਨੇ ਵੀ ਉੱਚ ਅਫਸਰ ਨੇ ਜਿਹੜੇ ਉਹ ਬਾਹਰ ਕਹਿ ਰਹੇ ਆ ਜੀ ਇਹਨਾਂ ਦੇ ਉੱਤੇ ਇੰਨੇ ਕੇਸ ਨੇ, ਉਹ ਨੇ, ਇਹ ਆ, ਕੋਈ ਵੀ ਇਹਨਾਂ ਦੇ ਉੱਤੇ ਕੇਸ ਜਿਹੜਾ ਉਹ ਪੈਂਡਿੰਗ ਨਹੀਂ ਹੈਗਾ ਇਸ ਟਾਈਮ। ਤੇ ਜੱਜ ਸਾਹਿਬ ਕੋਲ ਇਹਨਾਂ ਨੇ ਦਸ ਦਿਨ ਦਾ ਰਿਮਾਂਡ ਮੰਗਿਆ ਸੀ, ਤਿੰਨ ਦਿਨ ਦਾ ਇਹਨਾਂ ਨੂੰ ਅਲਾਓ ਹੋਇਆ, ਗਿਆਰਾਂ ਤਰੀਕ ਨੂੰ ਦੁਬਾਰਾ ਪੇਸ਼ ਕਰਨਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ?
ਅੱਜ ਭਾਈ ਨਰਾਇਣ ਸਿੰਘ ਚੌੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ, ਜਿੱਥੇ ਪੁਲਿਸ ਨੇ ਦਸ ਦਿਨ ਦਾ ਰਿਮਾਂਡ ਮੰਗਿਆ ਸੀ ਤੇ ਜਿਹੜੇ 'ਚ ਉਹਨਾਂ ਨੇ ਇਹ ਲਿਖਿਆ ਸੀਗਾ ਵੀ ਲਖਮੀ ਲਖੀਮਪੁਰ ਖੀਰੀ ਦੇ ਵਿੱਚ ਕੋਈ ਡਿਸਕਲੋਜ਼ਰ ਨਰਾਇਣ ਸਿੰਘ ਨੇ ਕੀਤੀ ਆ ਕੱਲ ਰਾਤ ਵੀ ਉੱਥੇ ਕੋਈ ਹਥਿਆਰ ਮੈਂ ਲੁਕੋਏ ਆ, ਉਹ ਰਿਕਵਰ ਕਰਾਉਣੇ ਆ, ਇਸ ਕਰਕੇ ਸਾਨੂੰ ਦਸ ਦਿਨ ਦਾ ਰਿਮਾਂਡ ਮੰਗੋ ਮੰਗਿਆ ਉਹਨਾਂ ਨੇ।
ਹੂੰ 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 ਹੂੰ
ਤੇ ਜਿਹੜੀ ਨਾਲ ਉਹਨਾਂ ਨੇ ਜਿਹੜੀ ਬੇਸ ਸੀ ਗੱਲ ਕੀਤੀ ਵੀ ਹਾਰਡਕੋਰ ਕ੍ਰਿਮੀਨਲ ਆ ਜੀ, ਹੈਬਚੁਅਲ ਅਫੈਂਡਰ ਆ, ਇਹਦੇ ਤੇ ਇਕੱਤੀ ਕੇਸ ਰਹੇ ਆ, ਜਦ ਕਿ ਡਿਫੈਂਸ ਵੱਲੋਂ ਦੱਸਿਆ ਗਿਆ ਵੀ ਨਰਾਇਣ ਸਿੰਘ ਚੌੜਾ ਇੱਕ ਪੜ੍ਹਿਆ ਲਿਖਿਆ ਡਬਲ ਐਮ ਏ ਵਿਅਕਤੀ ਆ, ਇਹਦੇ ਤੇ ਜਿੰਨੇ ਵੀ ਕੇਸ ਅੱਜ ਤੱਕ ਪਏ ਆ ਉਹ ਸਾਰੇ ਬਰੀ ਹੋ ਚੁੱਕੇ ਆ ਤੇ ਉਹ ਸਾਰੇ ਬਰੀ ਹੋ ਚੁੱਕੇ ਆ।
ਹੂੰ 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 ਹੂੰ
ਤੇ ਜਿਹੜੀ ਡਿਸਕਲੋਜ਼ਰ ਵੀ ਆ ਉਹ ਵੀ ਇੱਕ ਵੇਗ ਪੁਲਿਸ ਨੇ ਆਪ ਹੀ ਲਿਖੀ ਆ, ਕਿਉਂਕਿ ਨਰਾਇਣ ਸਿੰਘ ਕਦੋਂ ਗਏ ਯੂਪੀ ਦੇ ਵਿੱਚ ਇਹ ਕਿਤੇ ਨਹੀਂ ਉਹਨਾਂ ਨੇ ਲਿਖਿਆ।
ਹੂੰ ਹੂੰ ਹੂੰ
ਤੇ ਉਹਨਾਂ ਦੇ ਫਿਰ
ਘਰ ਦੀ ਵੀ ਚੈਕਿੰਗ ਕੀਤੀ ਗਈ ਹੈ ਜੀ?
ਘਰ ਦੀ ਵੀ ਚੈਕਿੰਗ ਕੀਤੀ ਗਈ ਸੀ, ਉਹ ਤਾਂ ਉਸ ਦਿਨ ਹੀ ਕੀਤੀ ਗਈ ਸੀਗੀ, ਉੱਥੋਂ ਸਾਰਾ ਸਮਾਨ ਲਿਆ, ਉਹ ਸਾਰੇ ਲੈਪਟਾਪ, ਡਿਜੀਟਲ ਮੈਟਰ ਤੇ ਜੋ ਵੀ ਕਿਤਾਬਾਂ ਵਗੈਰਾ ਜਿਹੜੀਆਂ ਲਈਆਂ ਸੀ।
ਹੂੰ ਹੂੰ ਤਾਂ ਘਰ ਤੋਂ ਕੀ ਕੁਝ ਲੈਂਦਾ ਜੀ ਇਹਨਾਂ ਨੇ? ਹੂੰ ਹੂੰ
ਸੋ ਉਹਨਾਂ ਨੇ ਕਿਹਾ ਵੀ ਵੈਪਨ ਆਲਰੇਡੀ ਰਿਕਵਰ ਹੋ ਚੁੱਕਿਆ ਤੇ ਉਹਦੇ 'ਚ ਨੌਂ ਐਮ ਐਮ ਦਾ ਜਿਹੜਾ ਮੌਕੇ ਤੋਂ ਉਹਨਾਂ ਨੇ ਵੈਪਨ ਕਿਹਾ, ਤੋ ਉਹਨੇ ਕਿਹਦਾ ਤਾਂ ਕੀ ਆ, ਉਹ ਤਾਂ ਪੁਲਿਸ ਦੱਸੂਗੀ ਨਾ, ਪ੍ਰੋਸੀਕਿਊਸ਼ਨ ਕੇਸ ਆ।
ਤਾਂ ਸਰ, ਵੈਪਨ ਕਿਹਦਾ ਜੀ ਇਹਦੇ ਵਿੱਚ? ਹਾਂਜੀ ਹਾਂਜੀ, ਕਿਹਦਾ ਜੀ ਉਹ? ਹਾਂਜੀ ਹਾਂਜੀ। ਹੂੰ ਹੂੰ
ਸੋ ਉਹਨਾਂ ਨੂੰ ਤਿੰਨ ਦਿਨ ਦਾ ਰਿਮਾਂਡ ਜਿਹੜਾ ਮਿਲਿਆ ਹੈਗਾ।
ਹੂੰ
ਹਾਂ, ਤੇ ਹੁਣ ਗਿਆਰਾਂ ਤਰੀਕ ਨੂੰ ਪੇਸ਼ ਕਰਨਗੇ।
ਤਾਂ ਲਖੀਮਪੁਰ ਖੀਰੀ ਦੇ ਵਿੱਚ ਕਦੋਂ ਉਹਨਾਂ ਦੇ ਵੱਲੋਂ ਹਥਿਆਰ ਰੱਖੇ ਗਏ, ਕੀ ਦੱਸਿਆ ਗਿਆ?
ਤੇ ਮੈਂ ਯਾਰ ਥੋੜੋ ਕਹਿਣ ਡਿਆ, ਇਹ ਤਾਂ ਪੁਲਿਸ ਕਹਿਣ ਡਈ ਆ, ਤੂੰ ਕਿਵੇਂ ਮੈਨੂੰ ਇਨਵੈਸਟੀਗੇਟ ਕਰ ਰਿਹਾ?
ਨਹੀਂ ਨਹੀਂ, ਹਾਂਜੀ ਹਾਂਜੀ, ਪੁਲਿਸ ਕੀ ਕਹਿੰਦੀ ਜੀ? ਮੈਂ ਸਰ ਪੁਲਿਸ ਦਾ ਕਹਿਣਾ ਜੀ,
How can you investigation for me?
ਮੈਂ ਸਰ ਪੁਲਿਸ ਦਾ ਕਹਿਣਾ ਕਿ ਕਦੋਂ ਪੁਲਿਸ ਨੇ ਕਦੋਂ ਕੀ-
ਕਦੋਂ ਰੱਖੇ ਪੁਲਿਸ ਨੂੰ ਪੁੱਛੋ। ਮੈਂ ਇਹ ਕਹਿੰਦਾ ਵੀ ਪੁਲਿਸ ਨੇ ਕਿਹਾ ਵੀ ਲਖੀਮਪੁਰ ਖੀਰੀ 'ਚ ਹਥਿਆਰ ਰੱਖੇ ਸੀ, ਉਹ ਰਿਕਵਰ ਕਰਾਉਣੇ ਆ। ਅਸੀਂ ਕਹਿੰਦੇ ਆ ਵੇਗ ਗੱਲ ਹੈਗੀ ਆ, ਇਹ ਕਿਤੇ ਨਹੀਂ ਵਿੱਚ ਲਿਖਿਆ ਹੋਇਆ ਵੀ ਕਦੋਂ ਗਿਆ ਨਰਾਇਣ ਸਿੰਘ, ਕਦੋਂ ਰੱਖ ਕੇ ਆਇਆ। ਸਿਰਫ ਰਿਮਾਂਡ ਵਧਾਉਣ ਵਾਸਤੇ ਉਹਨਾਂ ਨੇ ਡਿਸਕਲੋਜ਼ਰ ਲਿਖੀ ਆ, ਉਸ ਵਾਸਤੇ ਉਹਨਾਂ ਨੇ ਰਿਮਾਂਡ ਤਿੰਨ ਦਿਨ ਦਾ ਹੀ ਜਿਹੜਾ ਅੱਗੇ ਮਿਲਿਆ ਹੈਗਾ।
ਤਾਂ ਹੁਣ ਗਿਆਰਾਂ ਤਰੀਕ ਨੂੰ ਪੇਸ਼ ਕੀਤਾ ਜਾਏਗਾ ਜੀ?
ਗਿਆਰਾਂ ਤਰੀਕ ਨੂੰ ਪੇਸ਼ ਕੀਤਾ ਜਾਊਗਾ। ਤੇ ਜਿਹੜਾ ਹੈਗਾ ਵਕੀਲਾਂ ਨੂੰ ਮਿਲਣ ਦੀ ਜਿਹੜੀ ਆ ਇਜਾਜ਼ਤ ਟਵਾਈਸ ਏ ਡੇ ਜਿਹੜੀ ਆ ਦਿਨ 'ਚ ਦੋ ਵਾਰੀ ਸਾਡੇ ਵੱਲੋਂ ਐਡਵੋਕੇਟ ਜਗਦੀਪ ਸਿੰਘ ਰੰਧਾਵਾ ਉਹਨਾਂ ਨੂੰ ਮਿਲਣ ਜਾਣਗੇ ਸਵੇਰੇ ਸ਼ਾਮ ਤੇ ਗਿਆਰਾਂ ਨੂੰ ਪੇਸ਼ ਕਰਨਗੇ। ਜੋ ਇਨੀਸ਼ੀਅਲ ਚਾਰ ਤਰੀਕ ਨੂੰ ਰਿਕਵਰੀ ਹੋਈ ਸੀ ਉਹੀ ਰਿਕਵਰੀ ਆ, ਉਸ ਤੋਂ ਇਲਾਵਾ ਇਸ ਕੇਸ ਦੇ ਵਿੱਚ ਨਾ ਕਿਸੇ ਹੋਰ ਬੰਦੇ ਨੂੰ ਨੋਮੀਨੇਟ ਕੀਤਾ ਗਿਆ, ਨਾ ਕੋਈ ਧਾਰਾ ਦੇ ਵਿੱਚ ਵਾਧਾ ਘਾਟਾ ਕੀਤਾ ਗਿਆ ਤੇ ਨਾ ਕੋਈ ਹੋਰ ਅਰੈਸਟ ਵਗੈਰਾ ਹੋਈ ਹੈ।
ਓਕੇ ਜੀ।
ਦੇਖੋ ਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ, ਹਰ ਚੀਜ਼ ਤੁਹਾਨੂੰ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ ਤੇ ਉਹ ਜਾਂਚ ਦਾ ਵਿਸ਼ਾ ਹੈ। ਕਈ ਚੀਜ਼ ਕਈ ਵਾਰੀ ਇਹਨਾਂ ਚੀਜ਼ਾਂ ਨਾਲ ਜਾਂਚ ਪ੍ਰਭਾਵਿਤ ਹੁੰਦੀ ਹੈ ਤੇ ਇਹ ਅਸੀਂ ਹੁਣ ਤਿੰਨ ਦਿਨ ਦਾ ਦੁਬਾਰਾ ਰਿਮਾਂਡ ਲਿਆ, ਦੁਬਾਰਾ ਅਸੀਂ ਪੁੱਛਗਿੱਛ ਕਰਕੇ ਦੁਬਾਰਾ ਗਿਆਰਾਂ ਤਰੀਕ ਨੂੰ ਫਿਰ ਪੇਸ਼ ਕਰਾਂਗੇ।
ਸਰ ਜਿਹੜਾ ਸਰ ਜਿਹੜਾ ਵੈਪਨ ਯੂਜ਼ ਕੀਤਾ
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਤਿੰਨ ਦਿਨ ਦਾ ਰਿਮਾਂਡ ਮਿਲਿਆ ਜੀ ਦੁਬਾਰਾ।
ਵੈਪਨ ਯੂਜ਼ ਕੀਤਾ ਗਿਆ, ਉਹ ਲਾਇਸੈਂਸੀ ਵੈਪਨ ਸੀਗਾ ਸਰ?
ਉਹ ਜਾਂਚ ਦਾ ਵਿਸ਼ਾ ਜੀ, ਉਹ ਤੁਹਾਨੂੰ ਬਾਅਦ 'ਚ ਦੱਸਿਆ ਜਾਊਗਾ।
ਸਰ, ਤਿੰਨ ਦਿਨ ਰਿਮਾਂਡ ਤੇ ਰੱਖਿਆ, ਕੋਈ ਜਾਣਕਾਰੀ ਸਰ ਹੋ ਜਾਏਗੀ ਅਸਲ ਕੋਈ?
ਜਾਂਚ ਚੱਲ ਰਹੀ ਹੈ ਜੀ, ਜਾਂਚ ਚੱਲ ਰਹੀ।
ਘਰ ਚੋਂ ਸਰ ਡੀਵੀਆਰ ਵੀ ਲਿਆ ਸੀਗਾ, ਕੁਝ ਆਰਟੀਕਲ ਵੀ ਲਏ ਸੀਗੇ।
ਤਾਂ ਸਰ ਹੁਣ ਵਾਲਾ ਗਿਆਰਾਂ ਸਰ ਗਿਆਰਾਂ ਤਰੀਕ ਨੂੰ ਫੇਰ ਤੋਂ ਪੇਸ਼ ਕੀਤਾ ਜਾਏਗਾ ਜੀ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ। ਗਿਆਰਾਂ ਦਿਨ ਦੁਬਾਰਾ ਪੇਸ਼ ਕੀਤਾ ਜਾਊਗਾ।
ਠੀਕ ਹੈ ਜੀ।
ਠੀਕ ਹੈ ਸਰ।
ਨਾਮ ਮਾਰਿਆ ਸੀਗਾ ਸਰ।
ਪੇਸ਼ ਕਰਨਗੇ।
ਅੱਛਾ, ਦਸ ਦਿਨ ਦਾ ਮੰਗਿਆ ਸੀ?
ਦਸ ਦਿਨ ਦਾ ਮੰਗਿਆ ਸੀ, ਤਿੰਨ ਦਿਨ ਦਾ ਜੱਜ ਸਾਹਿਬ ਨੇ ਅਲਾਉ ਕੀਤਾ।
ਕੀ ਕੀ ਸਰ ਐਵੀਡੈਂਸ ਪੇਸ਼ ਕੀਤੇ ਗਏ ਨੇ ਅਦਾਲਤ 'ਚ ਹੋਰ?
ਕੋਈ ਵੀ ਉਹਨਾਂ ਕੋਲ ਐਵੀਡੈਂਸ ਨਹੀਂ ਹੈਗਾ, ਬਸ ਉਹੀ ਕਹੀ ਜਾਂਦੇ ਆ ਜੀ ਇਕੱਤੀ ਕੇਸ ਇਹਨਾਂ ਦੇ ਉੱਤੇ ਪਏ ਨੇ, ਜਿੰਨੇ ਜਿਹੜੇ ਸਾਰੇ ਅਕਵਿਟਲ ਹੋਏ ਨੇ, ਉਹਨਾਂ ਦੇ ਵਿੱਚ ਇੱਕ ਵੀ ਕੇਸ ਪੈਂਡਿੰਗ ਨਹੀਂ ਹੈ। ਜਿਹੜੀ ਗਲਤ ਬਿਆਨਬਾਜ਼ੀ, ਜਿਹੜੇ ਕਾਨੂੰਨ ਦੇ ਰਾਖੇ ਨੇ, ਉਹ ਗਲਤ ਬਿਆਨਬਾਜ਼ੀ ਕੋਰਟ ਦੇ ਵਿੱਚ ਕਰ ਰਹੇ ਨੇ ਤੇ ਜੋ ਲਾ ਐਂਡ ਆਰਡਰ ਨੂੰ ਜਿਨ੍ਹਾਂ ਨੇ ਮੇਨਟੇਨ ਰੱਖਣਾ ਵਾ, ਉਹਨਾਂ ਦੇ ਬਿਆਨ ਆ ਰਹੇ ਨੇ ਕਿ ਇਹਨਾਂ ਦੇ ਉੱਤੇ ਜੀ ਇਕੱਤੀ ਕੇਸ ਪੈਂਡਿੰਗ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵੀ ਕੇਸ ਇਹਨਾਂ ਦੇ ਉੱਤੇ ਪੈਂਡਿੰਗ ਨਹੀਂ ਹੈਗਾ, ਸਾਰਿਆਂ ਚੋਂ ਅਕਵਿਟਲ ਹੋਈ ਹੈ। ਜਿਹੜੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਝੂਠੇ ਕੇਸ ਪਾਏ ਸੀ, ਉਹ ਸਾਰਿਆਂ ਚੋਂ ਬਰੀ ਹੋ ਚੁੱਕੇ ਨੇ। ਇਸ ਟਾਈਮ ਇਹਨਾਂ ਦੇ ਉੱਤੇ ਇੱਕ ਵੀ ਕੇਸ ਪੈਂਡਿੰਗ ਨਹੀਂ। ਇਹਨਾਂ ਦੀ ਬਾਰ-ਬਾਰ ਇਹੋ ਹੀ ਪਲੀ ਹੁੰਦੀ ਆ ਕੋਰਟ ਦੇ ਵਿੱਚ ਵੀ, ਜਾਂ ਇਹਨਾਂ ਦੇ ਜਿੰਨੇ ਵੀ ਉੱਚ ਅਫਸਰ ਨੇ ਜਿਹੜੇ ਉਹ ਬਾਹਰ ਕਹਿ ਰਹੇ ਆ ਜੀ ਇਹਨਾਂ ਦੇ ਉੱਤੇ ਇੰਨੇ ਕੇਸ ਨੇ, ਉਹ ਨੇ, ਇਹ ਆ, ਕੋਈ ਵੀ ਇਹਨਾਂ ਦੇ ਉੱਤੇ ਕੇਸ ਜਿਹੜਾ ਉਹ ਪੈਂਡਿੰਗ ਨਹੀਂ ਹੈਗਾ ਇਸ ਟਾਈਮ। ਤੇ ਜੱਜ ਸਾਹਿਬ ਕੋਲ ਇਹਨਾਂ ਨੇ ਦਸ ਦਿਨ ਦਾ ਰਿਮਾਂਡ ਮੰਗਿਆ ਸੀ, ਤਿੰਨ ਦਿਨ ਦਾ ਇਹਨਾਂ ਨੂੰ ਅਲਾਓ ਹੋਇਆ, ਗਿਆਰਾਂ ਤਰੀਕ ਨੂੰ ਦੁਬਾਰਾ ਪੇਸ਼ ਕਰਨਾ।
ਹਾਂਜੀ, ਕੀ ਕਹਿਣਾ
ਅੱਜ ਭਾਈ ਨਰਾਇਣ ਸਿੰਘ ਚੌੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ, ਜਿੱਥੇ ਪੁਲਿਸ ਨੇ ਦਸ ਦਿਨ ਦਾ ਰਿਮਾਂਡ ਮੰਗਿਆ ਸੀ ਤੇ ਜਿਹੜੇ 'ਚ ਉਹਨਾਂ ਨੇ ਇਹ ਲਿਖਿਆ ਸੀਗਾ ਵੀ ਲਖਮੀ ਲਖੀਮਪੁਰ ਖੀਰੀ ਦੇ ਵਿੱਚ ਕੋਈ ਡਿਸਕਲੋਜ਼ਰ ਨਰਾਇਣ ਸਿੰਘ ਨੇ ਕੀਤੀ ਆ ਕੱਲ ਰਾਤ ਵੀ ਉੱਥੇ ਕੋਈ ਹਥਿਆਰ ਮੈਂ ਲੁਕੋਏ ਆ, ਉਹ ਰਿਕਵਰ ਕਰਾਉਣੇ ਆ, ਇਸ ਕਰਕੇ ਸਾਨੂੰ ਦਸ ਦਿਨ ਦਾ ਰਿਮਾਂਡ ਮੰਗੋ ਮ- ਮੰਗਿਆ ਉਹਨਾਂ ਨੇ। ਤੇ ਜਿਹੜੀ ਨਾਲ ਉਹਨਾਂ ਨੇ ਜਿਹੜੀ ਬੇਸ ਸੀ ਗੱਲ ਕੀਤੀ ਵੀ ਹਾਰਡਕੋਰ ਕ੍ਰਿਮੀਨਲ ਆ ਜੀ, ਹੈਬਚੁਅਲ ਅਫੈਂਡਰ ਆ, ਇਹਦੇ ਤੇ ਇਕੱਤੀ ਕੇਸ ਰਹੇ ਆ, ਜਦ ਕਿ ਡਿਫੈਂਸ ਵੱਲੋਂ ਦੱਸਿਆ ਗਿਆ ਵੀ ਨਰਾਇਣ ਸਿੰਘ ਚੌੜਾ ਇੱਕ ਪੜ੍ਹਿਆ ਲਿਖਿਆ ਡਬਲ ਐਮਏ ਵਿਅਕਤੀ ਆ, ਇਹਦੇ ਤੇ ਜਿੰਨੇ ਵੀ ਕੇਸ ਅੱਜ ਤੱਕ ਪਏ ਆ, ਉਹ ਸਾਰੇ ਬਰੀ ਹੋ ਚੁੱਕੇ ਆ ਤੇ ਉਹ ਸਾਰੇ ਬਰੀ ਹੋ ਚੁੱਕੇ ਆ। ਤੇ ਜਿਹੜੀ ਡਿਸਕਲੋਜ਼ਰ ਵੀ ਆ, ਉਹ ਵੀ ਇੱਕ ਵੇਗ ਪੁਲਿਸ ਨੇ ਆਪ ਹੀ ਲਿਖੀ ਆ, ਕਿਉਂਕਿ ਲਖ- ਅਹ ਨਰਾਇਣ ਸਿੰਘ ਕਦੋਂ ਗਏ ਯੂਪੀ ਦੇ ਵਿੱਚ, ਇਹ ਇਹ ਕਿਤੇ ਨਹੀਂ ਉਹਨਾਂ ਨੇ ਲਿਖਿਆ। ਤੇ ਉਹਨਾਂ ਦੇ ਫਿਰ
ਘਰ ਦੀ ਵੀ ਚੈਕਿੰਗ
ਘਰ ਦੀ ਵੀ ਚੈਕਿੰਗ ਕੀਤੀ ਗਈ ਸੀ, ਉਹ ਤਾਂ ਉਸ ਦਿਨ ਹੀ ਕੀਤੀ ਗਈ ਸੀਗੀ। ਉੱਥੋਂ ਸਾਰਾ ਸਮਾਨ ਲਿਆ।
ਲੈਂਦਾ ਜੀ ਇਹਨਾਂ ਨੇ?
ਉਹ ਸਾਰੇ ਲੈਪਟਾਪ, ਡਿਜੀਟਲ ਮੈਟਰ ਤੇ ਜੋ ਵੀ ਕਿਤਾਬਾਂ ਵਗੈਰਾ ਜਿਹੜੀਆਂ ਲਈਆਂ ਸੀ। ਸੋ ਉਹਨਾਂ ਨੇ ਕਿਹਾ ਵੀ ਵੈਪਨ ਆਲਰੇਡੀ ਰਿਕਵਰ ਹੋ ਚੁੱਕਿਆ ਤੇ ਉਹਦੇ ਚ ਨੌਂ ਐਮ ਐਮ ਦਾ ਜਿਹੜਾ ਮੌਕੇ ਤੋਂ ਉਹਨਾਂ ਨੇ ਵੈਪਨ ਕਿਹਾ।
ਕਿਹਦਾ ਜੀ ਇਹਦਾ? ਕਿਹਦਾ ਜੀ ਉਹ?
ਤੋ ਉਹਨੇ ਕਿਹਦਾ ਤਾਂ ਕੀ ਆ, ਉਹ ਤਾਂ ਪੁਲਿਸ ਦੱਸੂਗੀ ਨਾ, ਪ੍ਰੋਸੀਕਿਊਸ਼ਨ ਕੇਸ ਆ। ਸੋ ਉਹਨਾਂ ਨੂੰ ਤਿੰਨ ਦਿਨ ਦਾ ਰਿਮਾਂਡ ਜਿਹੜਾ ਮਿਲਿਆ ਹੈਗਾ। ਹਾਂ, ਤੇ ਹੁਣ ਗਿਆਰਾਂ ਤਰੀਕ ਨੂੰ ਪੇਸ਼ ਕਰਨਗੇ।
ਤਾਂ ਲਖੀਮਪੁਰ ਖੀਰੀ ਦੇ ਵਿੱਚ ਕਦੋਂ ਉਹਨਾਂ ਦੇ ਵੱਲੋਂ ਹਥਿਆਰ ਰੱਖੇ ਗਏ, ਕੀ ਦੱਸਿਆ ਗਿਆ?
ਮੈਂ ਯਾਰ ਥੋੜੋ ਕਹਿਣ ਡਿਆ, ਇਹ ਤਾਂ ਪੁਲਿਸ ਕਹਿਣ ਡਈ ਆ, ਤੂੰ ਕਿਵੇਂ ਮੈਨੂੰ ਇਨਵੈਸਟੀਗੇਟ।